ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਤੇ ਕੁਛ ਜਿੱਦਾਂ ਕਿ ਤੁਸੀਂ ਦੇਖਿਆ ਸੀ ਪਹਿਲਾ ਵਲੌਗ ਪਈ, ਉਹਦੇ ਵਿੱਚ ਚਿੱਠੀ ਵਾਲਾ ਕਰਿਆ ਹਨਾ ਆਪਾਂ ਨੇ, ਵੀ ਚਿੱਠੀ ਵਗੈਰਾ ਤੋਰੀ ਥੋੜੀ ਜੀ, ਜਿੱਦਾਂ ਕਿ ਕਮੈਂਟ ਹੈ ਵੀ ਫੇਸ ਵਗੈਰਾ ਨਹੀਂ ਲੈ ਰਹੇ ਪ੍ਰੋਪਰ, ਜਿੱਦਾਂ ਮਰਜ਼ੀ ਥੋੜੀ ਜੀ ਕਿਸੇ ਦੀ ਨਾ ਪ੍ਰਾਈਵੇਸੀ ਹੁੰਦੀ ਆ ਹਨਾ। ਜਿਨ੍ਹਾਂ ਦੀ ਬੇਟੀ ਦਾ ਵਿਆਹ ਹੈ ਉਹ ਵੀ ਵਲੌਗ ਚ ਆਏ ਆ, ਤੁਹਾਨੂੰ ਮੈਂ ਦਿਖਾਉਂਗੀ, ਸਭ ਦੇ ਨਾਲ ਮਿਲਾਉਂਗੀ ਅੱਜ ਜੀ, ਠੀਕ ਹੈ। ਤੇ ਤੁਸੀਂ ਕਹਿਣ ਲੱਗ ਗਏ ਸੀਗੇ ਫਿਰ ਇੱਕ ਪਤਾ ਨਹੀਂ ਲੇਡੀਜ਼ ਸੀਗੀ, ਉਹ ਕੌਣ ਸੀ, ਵੀ ਬਿਨ ਬੁਲਾਏ ਵਿਆਹ ਦੇ ਵਿੱਚ ਚਲੇ ਗਏ। ਕਾਰਡ ਆਇਆ ਜੀ ਸਾਨੂੰ, ਤੁਸੀਂ ਦੇਖਿਆ, ਉਹ ਸਾਡੇ ਵਿਆਹ ਦੇ ਵਿੱਚ ਵੀ ਆਏ ਸੀ ਇੱਧਰ ਸਰਦਾਰ ਜੀ ਵੱਲੋਂ। ਜੇ ਤੁਹਾਨੂੰ ਵੈਸੇ ਤਾਂ ਮੈਨੂੰ ਕੋਈ ਉਹ ਨਹੀਂ ਹੈ ਜਸਟੀਫਿਕੇਸ਼ਨ ਦੇਣ ਦਾ, ਬਟ ਤੁਸੀਂ ਦੇਖ ਸਕਦੇ ਹੋ ਜਦੋਂ ਲਾਈਵ ਚੱਲਦਾ ਸੀ, ਜਦੋਂ ਪੈਸੇ ਚੱਲ ਰਹੇ, ਪੈਸੇ ਪੈਂਦੇ ਸੀ ਨਾ ਮੈਨੂੰ ਅਤੇ ਰਵਿੰਦਰ ਨੂੰ, ਜਦ ਉਹ ਵੀਡੀਓ ਦੇ ਵਿੱਚ ਆਏ ਵੇ ਸੀਗੇ। ਤੁਸੀਂ ਦੇਖਿਓ ਭਾਈ ਜ਼ਰੂਰ ਵੀ ਜਦੋਂ ਮੈਨੂੰ ਤੇ ਰਵਿੰਦਰ ਨੂੰ ਪੈਸੇ ਪੈ ਰਹੇ ਸੀ, ਆਏ ਵੇ ਸੀਗੇ ਉਹ। ਬਾਕੀ ਚਲੋ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਜੇ ਇੱਕ ਨੇ ਕਹਿਤਾ, ਮੈਨੂੰ ਇਹ ਹੈ ਵੀ ਉਹ ਵੀ ਸਾਡੇ ਆਪਣੇ ਆ, ਉਹਨਾਂ ਦਾ ਵੀ ਡਾਊਟ ਕਲੀਅਰ ਕਰਤਾ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਅੱਜ ਚੱਲੇ ਆ ਜੀ, ਮਹਿੰਦੀ ਦਾ ਫੰਕਸ਼ਨ ਹੈ, ਉਹਨਾਂ ਨੇ ਸਪੈਸ਼ਲ ਫੋਨ ਕਰਿਆ ਭਾਈ ਆ ਜਾਓ ਤੁਸੀਂ। ਇਸ ਕਰਕੇ ਹੁਣ ਮੈਂ, ਦੀਦੀ, ਸਰਦਾਰ ਜੀ ਤੇ ਮੰਮੀ ਜਾ ਰਹੇ ਹਾਂ ਜੀ ਮਹਿੰਦੀ ਤੇ ਫੰਕਸ਼ਨ ਤੇ। ਤੇ ਰੱਬ ਅੱਗੇ ਅਰਦਾਸ ਹੈ ਜੀ ਸਭ ਦੇ ਸ਼ਗਨਾਂ ਦੀਆਂ ਮਹਿੰਦੀਆਂ ਲੱਗਣ ਹਨਾ, ਜਿਨ੍ਹਾਂ ਦੇ ਮੈਰਿਜ ਨਹੀਂ ਹੋਈ ਹੈਗੀ। ਤੇ ਇੱਕ ਗੱਲ ਹੋਰ ਮੈਂ ਉੱਥੇ ਦੇਖੀ, ਜਿੱਦਾਂ ਕਿ ਕੁੜੀ ਨੂੰ ਗੁੱਥਲੀ ਆਈ ਹਨਾ, ਮੁੰਡੇ ਨੂੰ ਵੀ ਆਉਂਦੀ ਹੁੰਦੀ ਗੁੱਥਲੀ ਚਿੱਠੀ ਦੇ ਵਿੱਚ ਹਨਾ, ਤੇ ਜਿਹੜਾ ਉਹਦੇ ਵਿੱਚ ਛੁਆਰੇ ਹੁੰਦੇ ਆ, ਕਹਿੰਦੇ ਵੀ ਜੇ ਜਿੱਦਾਂ ਕਿਸੇ ਵੀ ਕੁੜੀ ਦਾ ਵਿਆਹ ਜਾਂ ਮੁੰਡੇ ਦਾ ਵਿਆਹ, ਜੇ ਉਹ ਛੁਆਰਾ ਜੂਠਾ ਕਰਕੇ ਨਾ ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਉਹਨੂੰ ਖਿਲਾਉਂਗੇ ਤਾਂ ਮੈਰਿਜ ਹੋਣ ਦੇ ਚਾਂਸ ਕਹਿੰਦੇ ਭਾਈ 90% ਵੱਧ ਜਾਂਦੇ ਆ। ਠੀਕ ਹੈ, ਬਾਕੀ ਹੁਣ ਕਹਿ ਦੋ ਮਨ ਦੀ ਤਸੱਲੀ, ਬਜ਼ੁਰਗਾਂ ਦਾ ਕਹਿਣਾ, ਜਿੱਦਾਂ ਦੀਆਂ ਵੀ ਇਹ ਗੱਲਾਂ ਹੈ। ਸੋ ਕਹਿੰਦੇ ਆਓ ਨੀ ਆਓ ਨੀ ਲਾਓ ਸ਼ਗਨਾਂ ਦੀ ਮਹਿੰਦੀ, ਹੈਨਾ। ਧੀਆਂ ਮੁਟਿਆਰਾਂ ਹੋਈਆਂ, ਕੂੰਜਾਂ ਤੋਂ ਡਾਰਾਂ ਹੋਈਆਂ, ਬਾਬਲ ਮੇਰੇ ਨੂੰ ਅੜੀਓ ਨੀਂਦ ਨਾ ਪੈਂਦੀ। ਆਓ ਨੀ ਆਓ ਨੀ ਲਾਓ ਸ਼ਗਨਾਂ ਦੀ ਮਹਿੰਦੀ। ਠੀਕ ਹੈ, ਸੋ ਇੱਕ ਹੋਰ ਗਾਣਾ ਕਹਿੰਦੇ, ਮਹਿੰਦੀ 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 ਗਿੱਧੇ ਵਿੱਚ ਨੱਚਦੀ, ਮੇਰੇ ਧਮਕ ਕਾਲਜੇ ਪੈਂਦੀ। ਸੋ ਜਿੱਦਾਂ ਦੇ ਵੀ ਇਹ ਲੋਕ ਗੀਤ ਸ਼ੁਰੂ ਤੋਂ ਚੱਲਦੇ ਆ ਰਹੇ ਆ ਹਨਾ, ਮੇਰਾ ਦਿਲ ਕਰਿਆ ਤੁਹਾਡੇ ਸਾਹਮਣੇ ਪੇਸ਼ ਕਰਨ ਦਾ ਹਨਾ। ਜਿੱਦਾਂ ਹੁਣ ਕਹਿੰਦੇ ਨੇ, ਆਓ ਨੀ ਆਵੋ ਨੀ ਲਾਵੋ ਸ਼ਗਨਾਂ ਦੀ ਮਹਿੰਦੀ, ਆਵੋ ਨੀ ਆਵੋ ਨੀ ਲਾਵੋ ਸ਼ਗਨਾਂ ਦੀ ਮਹਿੰਦੀ। ਧੀਆਂ ਮੁਟਿਆਰਾਂ ਹੋਈਆਂ, ਕੁੰਜਾਂ ਤੋਂ ਡਾਰਾਂ ਹੋਈਆਂ, ਬਾਬਲ ਮੇਰੇ ਨੂੰ ਅੜਿਓ ਨੀਂਦ ਨਾ ਪੈਂਦੀ। ਆਵੋ ਨੀ ਆਵੋ ਨੀ ਲਾਵੋ ਸ਼ਗਨਾਂ ਦੀ ਮਹਿੰਦੀ। ਸੋ ਹੁਣ ਇਸ ਤੋਂ ਪਹਿਲਾਂ, ਮਹਿੰਦੀ ਤੋਂ ਪਹਿਲਾਂ ਜੀ ਕੁੜੀ ਦੇ ਲੱਗਣਾ ਬਟਣਾ, ਉਹਦੇ ਦੇਖਦੇ ਆ ਜੀ ਅਸੀਂ, ਜੇ ਬਲੌਗ ਬਣਿਆ ਹੋਇਆ ਤਾਂ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕਰਾਂਗੇ, ਠੀਕ ਹੈ। ਹੁਣ ਜਿੱਦਾਂ ਕਿ ਸਾਡੇ ਵੱਲ ਰਿਵਾਜ ਹੈਗਾ ਏ ਜੀ ਵੀ ਸਾਡੇ ਬਟਣਾ ਇੱਕ ਦਾ ਲੱਗਦਾ, ਪਰ ਇੱਧਰ ਸਰਦਾਰ ਜੀ ਨਾਲ ਵੱਲ ਵੀ, ਹੋਰਾਂ ਵੱਲ ਵੀ ਨਾ, ਇੱਧਰ ਜਿਹੜੀ ਸਾਡੀ ਭਾਣਜੀ ਦਾ ਵਿਆਹ, ਉੱਧਰ ਵੀ ਆਹੀ ਰਿਵਾਜ ਆ ਵੀ ਦੋ ਬਟਣੇ ਲੱਗਦੇ, ਇੱਕ ਦਾਦਕਿਆਂ ਦਾ, ਇੱਕ ਨਾਨਕਿਆਂ ਦਾ। ਮੇਲ ਵਾਲੇ ਦਿਨ ਜਿੱਦਾਂ ਨਾਨਕੇ ਜਾਂਦੇ ਆ, ਉਹ ਲਗਾਉਂਦੇ ਆ, ਠੀਕ ਹੈ, ਤੇ ਅੱਜ ਦਾਦਕਿਆਂ ਦਾ ਲੱਗਣਾ ਹੈ। ਸੋ ਹੁਣ ਅਸੀਂ ਸਾਰੇ ਹੋ ਗਏ ਆ ਰੈਡੀ, ਹੁਣ ਆਪਾਂ ਚੱਲਦੇ ਆ ਜੀ, ਠੀਕ ਹੈ, ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। ਬਸ ਕਰੋ ਹੁਣ ਤੁਸੀਂ, ਦੱਸ ਕਿੰਨਾ ਤਿਆਰ ਹੋਣਾ ਦੱਸ।
ਹੁਣ ਡਰੈਰ ਤਾਂ ਫਿਰ ਜ਼ਰੂਰੀ ਆ ਮਾਰਨੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੁਹਾਨੂੰ ਨਹੀਂ ਦੇਖਣਾ ਉੱਥੇ, ਸਾਨੂੰ ਹੀ ਦੇਖਣਾ ਹੈ। ਲੇਡੀਜ਼ ਦਾ ਪ੍ਰੋਗਰਾਮ ਹੈ ਮਹਿੰਦੀ ਲਾਉਣ ਦਾ।
ਕਾਹਤੇ ਮੈਂ ਉਹ ਆ ਦੂਆ, ਕਿਆ ਕਹਿੰਦੇ ਹੁੰਦੇ ਆ?
ਕਿਆ?
ਉਹ ਨਹੀਂ ਫਿਲਮ ਨਹੀਂ ਤੀ ਆਈ ਇੱਕ?
ਆ ਦੇਖੀ।
ਜਿਹਦੇ ਚ ਉਹ ਹੁੰਦਾ ਏ ਮਿਸਟਰ ਸਿੰਘ।
ਅੱਛਾ।
ਮਿਸਟਰ ਸਿੰਘ ਹੀ ਹੁੰਦਾ ਉਹ ਜਿਹੜਾ।
ਮਿਸਟਰ ਸਿੰਘ, ਤੁਸੀਂ ਸਿਰਫ ਵਲੌਗ ਸ਼ੂਟ ਕਰਨਾ ਹੈ। ਫੇਰ ਵੀ ਟੌਰ ਚਾਹੀਦੀ ਆ ਭਾਈ, ਏਦਾਂ ਕਿ
ਉਹ ਪਰਸ ਕੋਲ ਦੇਖ।
ਟੌਰਾਂ ਕਾਹਦੀਆਂ ਸਾਡੀਆਂ, ਦੁੱਧ ਪਾ ਕੇ ਆਇਆ, ਉਹੀ ਪਰਨਾ ਸਜਾਇਆ ਹੋਇਆ ਏ। ਬਸ ਡਰੈਰ ਮਾਰ ਲਈ ਮੁੱਛਾਂ ਨੂੰ, ਐਨਕਾਂ ਲਾ ਲਈਆਂ, ਬਸ ਹੋਰ।
ਚਾਚਾ ਭਤੀਜਾ ਇੱਕੋ ਜਿਹੇ ਹੀ ਆ ਬਸ।
ਮੈਂ ਅਸੀਂ ਸਾਡੀ ਕਾਹਦੀ ਟੌਰ?
ਇੱਧਰ ਤਾਂ ਦੇਖ ਲਓ, ਦੇਖਿਓ ਲੱਛਣ, ਦੇਖਿਓ ਇੱਧਰ। ਦੇਖਿਓ, ਦੀਦੀ ਦਾ ਪਰਸ ਨਾ।
ਉਹਨੇ ਨਹੀਂ ਮੇਰੇ ਵੱਲ ਨੂੰ ਆਉਣਾ ਰੋਏ ਤੇ।
ਜਾਂਦਾ, ਆਪੇ ਜਾਂਦਾ ਉਹਦੇ ਕੋਲ ਨੂੰ, ਦੇਖੀ
ਜਾ, ਜਾ ਫੇਰ ਮੰਮਾ ਦਾ ਪਰਸ ਚੱਕ ਲੈ।
ਆ ਦੇ, ਇਹ।
ਰੁੜਨੇ ਨੂੰ ਤਾਂ ਕਰਦਾ, ਪਰ ਰੁੜ ਨਹੀਂ ਹੁੰਦਾ।
ਆ ਦੇ। ਮੇਰੇ ਪੁੱਤ ਦੇ ਚੱਕ ਨਹੀਂ ਹੁੰਦਾ।
ਲੈ, ਲੈ।
ਪਰਸ ਤੂੰ ਹੀ ਆ ਜਾ ਭਾਈ ਕੋਲ ਨੂੰ, ਲੈ।
ਉਹਨੂੰ ਵੀ ਦੇਖ ਲਓ ਪਿੱਛੇ।
ਇੱਕ ਇੱਧਰ ਮੈਡਮ ਸਾਡੀ
ਅਜੇ ਉਹਦੇ ਉਹ ਲਾਉਣਾ ਹੀ ਨਿੱਕਰ ਪਾ ਹੋਣੀ ਆ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਪੁੱਤ, ਮੈਂ ਬਣਾਉਂਦੀ ਆ ਵੀਡੀਓ, ਬਣਾ ਦੇ।
ਤੂੰ ਸਤਿ ਸ੍ਰੀ ਅਕਾਲ ਬੁਲਾਈ।
ਸਤਿ ਸ਼੍ਰੀ ਅਕਾਲ।
ਬੁਲਾ ਦੇ ਪੁੱਤ। ਆਲੀ ਨੂੰ ਉੱਥੇ ਵਿਆਹ ਵਿੱਚ ਵੀ ਕਈ ਬੰਦੇ ਕਹੀ ਗਏ ਜਿਹੜੇ ਬਲੌਗ ਦੇਖਦੇ ਤੇ, "ਨੂਰੂ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੇ।" ਮੈਂ ਨਹੀਂ, ਮੈਂ ਨਹੀਂ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ। ਨੂਰੇ, ਫਿਰ ਮੈਂ ਝੀਲਾ ਨਾਲ ਲੈ ਕੇ ਨਹੀਂ ਜਾਣੀ, ਮੈਂ ਚੱਲਿਆ ਫਿਰ ਗੱਡੀ 'ਚ। ਆ ਜਾ, ਆ ਜਾ, ਆ ਜਾ। ਇੱਧਰ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਦੀ ਭਾਈ ਟੌਰ ਅੱਜ।
ਨਾ ਮੈਨੂੰ ਐਂ ਦੱਸ, ਲੋਕ ਕੌਣ ਹੁੰਦੇ ਆ? ਜਿਹੜੇ ਆਪਣੇ ਪਿਆਰ ਵਾਲੇ, ਚਾਹਣ ਵਾਲੇ ਆ, ਪਿਆਰ ਕਰਦੇ ਆ, ਉਹ ਵਲੌਗ ਦੇਖਦੇ ਆ। ਹੈਂ?
ਐਂ ਕਿਹਾ ਕਰੋ।
ਅੱਛਾ।
ਮਾਰੇ ਮੈਂ।
ਓਹੋ।
ਤਾਂ ਬੋਲੀ ਜਾਂਦਾ।
ਇਹਦਾ ਮਾਂ।
ਹਾਂ, ਮੰਮੀ ਸਹੀ ਗੱਲ ਹੈ, ਆਪਣੇ ਉਹ ਆ ਜਿਹੜੇ ਇੰਨਾ ਪਿਆਰ ਸਾਨੂੰ ਕਰਦੇ ਆ, ਉਹ ਵਲੌਗ ਦੇਖਦੇ ਆ। ਕਹਿੰਦੇ ਭਾਈ ਸਾਡੇ ਭੈਣ ਭਾਈ ਵਲੌਗ ਦੇਖਦੇ ਜਿਹੜੇ, ਉਹਨਾਂ ਨੇ ਕਿਹਾ ਵੀ ਸਤਿ ਸ੍ਰੀ ਅਕਾਲ ਬੁਲਾ ਨੂੰ, ਉਹਨੇ ਬੁਲਾਈ ਨਹੀਂ।
ਹਾਂ। ਹਾਂ, ਚੱਲ ਹਾਂ, ਇਹ ਲਾ ਲਓ।
ਹਾਂ, ਹੋਰ।
ਲਾ ਲਓ, ਨਹੀਂ ਹੈਗਾ ਹੀ ਹੈ।
ਲੈ ਦੱਸ। ਉਹ ਆਹੋ, ਏਦਾਂ ਹੈਗਾ ਇਹ ਬਸ।
ਬੋਲ, ਬੋਲ ਲਾ, ਮਸੀ ਮਸੀ ਤਾਂ ਦੋ ਮਿਲਿਆ।
ਹੋਰ ਕਿਆ?
ਲਓ ਭਾਈ ਵੀ ਹੁਣ
ਅਜੇ ਕੰਮ ਚ ਉਲਝੀ ਵੀ ਆ ਬਹੁਤ।
ਟੌਪਸ ਨਹੀਂ ਮਿਲਦਾ।
ਟੌਪਸ ਨਹੀਂ ਮਿਲਦਾ ਹੈਗਾ ਇੱਕ ਪਾਉਣ ਨੂੰ ਬਸ।
ਅੱਛਾ।
ਕਿਆ ਕਰੀਏ ਹੁਣ, ਸੁਨਿਆਰੇ ਸੁਨਿਆਰੇ ਕੋਲ ਜਾਣਾ ਪੈਣਾ ਤਾਂ ਟੌਪਸ ਮਿਲਣਾ।
ਇਹਨੂੰ ਵੀ ਦੇਖ ਲੈ, ਲੈ ਆ ਦੇਖੀ।
ਆਓ ਦੇਖੋ ਉੱਧਰ।
ਆ ਦੇ, ਆ ਦੇ, ਆ।
ਇਹ ਤਾਂ ਰੁੜਦਾ।
ਮੰਮੀ, ਹੁਣ ਲੱਗ ਜਾਣਾ ਇਹਨੇ ਰੁੜਨ ਥੋੜੀ ਦੇਰ ਤੱਕ।
ਇਹ ਤਾਂ ਥੋੜਾ ਜਿਹਾ ਰੁੜਦਾ, ਜ਼ਿਆਦਾ ਨਹੀਂ।
ਹਾਂ, ਤਿਆਰੀ ਹੋ ਹੋਣੀ ਦੀ ਰੁੜਨੇ ਦੀ।
ਪਰ ਖਤਰਾ ਬਹੁਤ ਵੱਡਾ ਹੈ ਇਹਦੇ।
ਖਤਰਾ ਦਾ
ਇਹਨੂੰ ਬਿਠਾ ਨਹੀਂ ਸਕਦੇ ਅਸੀਂ ਇਕੱਲੇ, ਛੱਡੇ ਨਹੀਂ ਸਕਦੇ ਇਹਨੂੰ।
ਹਾਂ।
ਜਾਂ ਏਸੀ ਕੋ ਨਹੀਂ ਭੱਜਦਾ ਵੀ ਏਸੀ ਫੜ ਲਵਾਂ ਜੇ ਲਾਈਟ ਬੰਦ ਹੁੰਦੀ।
ਲੱਡੂ ਜੀ।
ਹੋਰ ਫਿੰਡੀ ਜੀ ਉਹ ਖਰਾਬ ਹੋ ਗਈ ਏ।
ਹਾਂ, ਹੁਣ ਰੈਡੀ ਆ ਸਾਰੇ ਜਾਣੇ ਫਿਰ?
ਹਾਂ।
ਜਾ।
ਇੱਕ ਗਾਣਾ ਹੋਰ ਯਾਦ ਆ ਗਿਆ ਮੈਨੂੰ, ਉਹ ਵੀ ਸੁਣਾਉਣਾ ਚਾਹੁੰਦੀ ਹਾਂ ਮੈਂ।
ਲੈ ਦੱਸ।
ਸੁਣ ਲੈ ਯਾਰ, ਦੇਖੋ ਮੇਰੀ ਗੱਲ ਸੁਣ, ਲੋਕ ਗੀਤ ਆ।
ਹਾਂ।
ਸੁਣਾ ਦੇ।
ਸੁਣਾ ਦੇ।
ਕਿਹੜਾ ਗਾਣਾ?
ਲੈ ਦੱਸ ਕਾਹਤੇ ਕਿਹਾ, ਪਹਿਲਾਂ ਮੈਨੂੰ ਆਏਂ ਦੱਸੋ।
ਸੁਣਾ ਭਾਈ।
ਮੰਮੀ ਦੇਖ ਲਓ, ਮੰਮੀ ਹੁੰਦੀ ਹੈ ਦੀ, ਹਾਂ, ਸਾਡਾ
ਸੁਣਾ ਭਾਈ, ਕਿਹੜਾ ਈ?
ਮੈਂ ਕਿਹਾ ਲੈ ਦੱਸ, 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 ਜਲਦੀ ਗਾਣਾ ਦੱਸ।
ਪਹਿਲਾਂ ਤਾਂ ਦੋ ਸੁਣਾਤੇ ਮੈਂ, ਇੱਕ ਤੀਸਰਾ ਹੋਰ ਯਾਦ ਆ ਗਿਆ ਜੀ ਮੈਨੂੰ।
ਮੰਮੀ ਕਹਿੰਦੀ ਲੈ ਸੁਣਾ ਭਾਈ, ਭਾਈ ਥੋੜੀ ਨਾ, ਧੀ ਪੁੱਤ।
ਲੈ ਪੁੱਤ ਸੁਣਾ, ਉਹੀ ਤਾਂ ਕਹਿ ਨਹੀਂ ਦਿੰਦੇ ਵੀ ਲੈ ਫੜਾਈ ਫਲਾਣਾ ਕੰਮ ਕਰਨਾ।
ਓਏ ਠੇਠ ਪੰਜਾਬੀ ਆ ਇਹ ਜਿਹੜੀ ਘਰਾਂ 'ਚ ਬੋਲੀ ਜਾਂਦੀ ਆ।
ਭਾਈ ਕਹਿੰਦੇ ਆ, ਹਾਂ।
ਹਾਂ।
ਭਾਈ ਉਹ ਕਹਿੰਦੇ ਉਹ।
ਮਹਿੰਦੀ ਨੀ ਮਹਿੰਦੀ, ਮਹਿੰਦੀ ਨੀ ਮਹਿੰਦੀ, ਅੱਜ ਰਲ ਕੇ ਲਾਵਣ ਆਈਆਂ ਨੇ ਭੈਣਾਂ ਤੇ ਭਰਜਾਈਆਂ, ਮਹਿੰਦੀ ਨੀ ਮਹਿੰਦੀ।
ਮੈਂ ਵੀ ਮਾਰਾਂ ਤਾੜੀਆਂ।
ਮਹਿੰਦੀ ਨੀ ਮਹਿੰਦੀ। ਪੁਰਾਣੇ ਜ਼ਮਾਨੇ ਦੇ ਵਿੱਚ ਕਿਆ ਹੁੰਦਾ ਤਾ?
ਹਾਂ।
ਜਿਵੇਂ ਮੰਮੀ ਕੁੜੀ ਆ ਵਿਆਹ ਵਾਲੀ, ਮੰਮੀ ਨੇ ਲੱਗ ਗਏ ਮਹਿੰਦੀ ਲਾਉਣ।
ਹਾਂ।
ਠੀਕ ਹੈ, ਲਾਗ ਲੇਡੀਜ਼ ਨੇ ਬੈਠ ਕੇ ਗੀਤ ਗਾਉਣੇ ਹੁੰਦੇ ਤੇ ਉਹਦੇ ਪਰ ਕਿਆ ਕਹਿੰਦੇ ਹੁੰਦੇ ਤੇ ਚੱਕਰੇ ਪਰ ਹਨਾ ਗਾਉਂਦੀਆਂ ਹੁੰਦੀਆਂ ਤੀਆਂ।
ਅੱਛਾ।
ਇਹ ਪੁਰਾਣਾ ਕਲਚਰ ਹੁੰਦਾ ਤਾ, ਆਪਾਂ ਨੂਰ ਦੀ ਵਾਰ ਨੂੰ ਅਪਣਾਉਂਗੇ। ਆਪਾਂ ਨੂਰ ਦੀ ਵਾਰ ਨੂੰ ਅਪਣਾਉਂਗੇ ਜਿੰਨਾ ਕੁ ਹੋਇਆ।
ਸਾਰੇ ਪੁਰਾਣੇ ਰਿਵਾਜ ਕੱਢ ਲਏ ਜਿੰਨੇ ਵੀ ਹੋਏ।
ਹਾਂ, ਕਿੰਨਾ ਕੁ ਚੱਲਣਾ ਦੇਖਿਓ।
ਦੀਦੀ ਦੀਆਂ ਕੁੜੀਆਂ ਦੇ ਵਿਆਹ ਹੋਣੇ ਆ।
ਹਾਂ, ਹਾਂ।
ਉਹਨਾਂ ਦੇ ਵੀ।
ਵਿਆਹ ਸਾਨੂੰ ਬਥੇਰੇ।
ਥੋੜ੍ਹਾ ਜਿਹਾ ਨਾ ਪਤਾ ਕਿ ਆਉਣੇ ਹੈਗੇ ਆ ਉੱਥੇ, ਆਪਾਂ ਥੋੜਾ ਜਿਹਾ ਆਏਂ ਨੀ ਨਾ, ਹਿੱਕ ਨਾਲ ਨੀ ਨਾ ਕਹੂੰਗੇ ਵੀ ਆਏਂ ਕਰੋ, ਆਏਂ ਕਰੋ।
ਕਾਹਤੇ ਨਹੀਂ ਕਹੂੰਗੇ ਸਾਡੇ?
ਯਾਰ, ਫੇਰ ਵੀ ਉਹਨਾਂ ਦੇ ਆਪਣੇ ਵੀ ਚੁਆਇਸ ਆ ਆਪਣੀ।
ਸਾਡੇ ਭਾਣਜੇ ਭਾਣਜੀਆਂ, ਸਾਡਾ ਉੱਥੇ ਜ਼ੋਰ ਨਹੀਂ।
ਸਾਡਾ ਜ਼ੋਰ ਹੈ।
ਸਮਝਦੇ ਨਹੀਂ।
ਹਾਂ।
ਜਿੱਦਾਂ ਹੁਣ ਰਮਨ ਦਾ ਮੇਰਾ ਕਹਿਣਾ, ਮੈਂ ਜੀ ਪੈਲੇਸ 'ਚ ਕਰਾਉਣਾ ਚਾਹੁੰਦੀ, ਮੰਨ ਕੇ ਚਲੋ ਹੁਣ ਆਪਾਂ ਨਿਆਣੇ ਨੂੰ ਉਹ ਵੀ ਨਹੀਂ ਮੁੱਕਰ ਸਕਦੇ। ਹੁਣ ਆਪਾਂ ਨੇ ਨੂਰ ਟੈਂਟ 'ਚ ਕਰਨਾ ਪੁੱਤ, ਐਂ ਕਰਨਾ, ਪਹਿਲੇ ਹੀ ਪਾਉਣ ਲੱਗ ਜਾਣਾ ਦਿਮਾਗ 'ਚ।
ਨਾ ਨਾ, ਕੋਈ ਨਾ, ਉੱਥੇ ਵੀ ਸਾਡੇ ਆਪਣੇ ਹੱਥ 'ਚ ਹੀ ਆ, ਟੈਨਸ਼ਨ
ਸਾਡੀ ਆਪਣੀ ਸਰਕਾਰ ਆ।
ਨਹੀਂ, ਹੈਗੀ ਤਾਂ ਆਪਣੀ ਓ ਆ, ਨਿਆਣੇ ਦੇ ਚਾਅ ਹੁੰਦੇ ਆ ਕੁਛ।
ਕੋਈ ਗੱਲ
ਨੂਰ ਨੂੰ ਵੀ ਹੈ ਨਾ।
ਨੂਰ ਨੂੰ ਤਾਂ ਪਹਿਲੇ ਹੀ ਪਾਉਣ ਲੱਗ ਜਾਣਾ, ਤੇਰਾ ਪੁੱਤ ਐਂ ਕਰਨਾ, ਬਿਸਤਰੇ ਇਕੱਠੇ ਕਰਕੇ ਲੈ ਕੇ ਆਉਣੇ ਆ ਚਾਚੇ ਨਾਲ ਪਿੰਡਾਂ 'ਚ ਜਾ ਕੇ। ਹਾਂ,
ਤੇ ਚਲੋ ਫੇਰ ਹੁਣ ਜਾ ਕੇ ਮਿਲਦੇ ਆ ਜੀ ਤੁਹਾਨੂੰ ਵਿਆਹ ਵਾਲਿਆਂ ਦੇ।
ਚਲੋ, ਚਲੋ, ਚੱਲੀਏ।
ਚੱਲੀਏ ਹੁਣ। ਮੰਮੀ, ਇਹਨੂੰ ਨਾ ਠਾਲੀ ਜਾਓ ਉੱਧਰ, ਜੰਨੇ ਨੂੰ ਅਗਲੇ ਨੇ ਮਹਿੰਦੀ ਲਵਾ ਲੈਣੀ।
ਆ ਦੇਖਿਓ।
ਮੰਮੀ ਉਹਨਾਂ ਨੇ
ਚਲੋ ਚਲੋ ਜਲਦੀ।
ਤਿਆਰ ਆ, ਨੂਰ ਦੇ ਨਿੱਕਰ ਪਾ ਦੇ ਭਾਈ ਇਹ।
ਉਹ ਮਿਲਦੇ ਆ ਜੀ ਤੁਹਾਨੂੰ ਵਿਆਹ ਵਾਲਿਆਂ ਦੇ ਜਾ ਕੇ। ਇਹ ਲੱਡੂ
ਸਹੁਰਿਆਂ ਦੇ ਲੱਡੂ ਆ, ਉਹਨਾਂ ਨੇ ਕਿੰਨਾ ਕੁਛ ਪਾਇਆ ਵਾ।
ਲੱਡੂਆਂ 'ਚ ਚੈਰੀਆਂ ਵੀ
ਕਾਲੀ ਇਲਾਚੀ ਦੇ ਦਾਣੇ ਹੀ ਪਾਏ ਆ ਤੇ ਮਗਜ ਪਾਏ ਆ।
ਪਰ ਹਾਂ, ਇੰਨੇ ਸਵਾਦ ਆ ਨਾ, ਰਹੇ ਰੱਬ ਦਾ ਨਾਂ। ਹਾਂ।
ਮੈਂ ਤਾਂ ਇਹਦੇ ਸਹੁਰਿਆਂ ਵਾਲੇ ਲੱਡੂ ਖਾਦੇ ਕੱਲ।
ਨਹੀਂ, ਮੈਂ ਤੁਹਾਨੂੰ ਦੱਸਾਂ, ਉਹ ਮੈਨੂੰ ਲੱਡੂ ਸਵਾਦ ਨਹੀਂ ਲੱਗਦੇ, ਪਰ ਮੈਂ ਆਪਣੇ ਵਿਆਹ ਦੇ ਤੇ ਨਾ ਸਰਦਾਰ ਜੀ ਦੇ ਉਧਰ ਲਾਗਦਿਆਂ ਦੇ ਆਏ ਤੇ, ਹਾਂ, ਉੱਥੇ ਖਾਦੇ ਤੇ ਬਹੁਤ ਸਵਾਦ ਲੱਗੇ।
ਤਾਂ ਹੀ ਕਹਿੰਦੀ ਸੀ ਉਹ ਵੀ ਸਪੈਸ਼ਲ ਲੱਡੂ ਆ ਸੋਹਰੇ।
ਮੈਂ ਤਾਂ ਆਹੀ ਖਾਦੇ ਕੱਲ, ਮੈਂ ਤਾਂ
ਨਹੀਂ, ਵਾਕਈ ਬਾਈ, ਆਹ ਤਾਂ ਸਿਸਟਮ ਮੈਂ ਵੀ ਪਹਿਲੀ ਵਾਰ ਦੇਖਿਆ।
ਹਾਂ, ਚੈਰੀ
ਵਿੱਚ ਚੈਰੀ ਪਾਈ ਵੀ ਆ।
ਪਰ ਇਹ ਛੇਤੀ ਖਰਾਬ ਹੋਣੇ ਦਾ ਡਰ ਹੁੰਦਾ ਇਹਨਾਂ ਦਾ।
ਨਹੀਂ ਨਹੀਂ, ਚੈਰੀ ਦਾ ਇੰਨਾ ਨਹੀਂ ਹੈਗਾ।
ਉੱਪਰ ਆ ਬਰਾਦਾ ਵੀ ਲਾਇਆ ਵਾ ਇਹ ਨਾਰੀਅਲ ਵਾਲਾ। ਕਾਜੂ ਵੀ ਪਾਏ ਵੇ ਆ ਜੀ।
ਫਿਰ ਪੀਲੀ ਤਾਂ ਹੀ ਕਹਿੰਦੀ ਤੇ ਸਿੰਮੀ ਕਹਿੰਦੀ ਸਪੈਸ਼ਲ ਲੱਡੂ ਆ ਉੱਥੇ ਤੇ।
ਹਾਂ।
ਚਲੋ ਹੁੰਦਾ ਹੀ ਆ ਚਾਅ ਭਾਈ, ਹੁੰਦਾ ਹੀ ਆ।
ਨਹੀਂ, ਬਿਲਕੁਲ ਬਿਲਕੁਲ।
ਉਹਨਾਂ ਦੇ ਘਰ ਦਾ ਵੀ ਪਹਿਲਾਂ ਹੀ ਵਿਆਹ ਹੈ।
ਪਹਿਲਾ ਵਿਆਹ ਹੈ।
ਇੱਧਰ ਦਾ ਤਾਂ ਪਹਿਲਾਂ ਹੀ, ਮੈਂ ਕਿਹਾ ਉੱਧਰ ਦਾ।
ਇੱਧਰ ਬਸ ਹੁਣ ਅਸੀਂ
ਭਾਈ ਹੁਣ ਦੀ ਰਸਮ ਸ਼ੁਰੂ ਹੋਣ ਲੱਗੀ ਆ।
ਧੁੱਪ ਤਾਂ ਨਹੀਂ ਰੱਖਣੀ ਇਹ ਚ ਤੇ? ਧੁੱਪ ਤਾਂ ਨਹੀਂ ਰੱਖਣੀ ਇਹ ਚ?
ਨਹੀਂ ਨਹੀਂ ਜੀ।
ਹਨਾ, ਸ਼ਗਨ
ਸ਼ਗਨ ਹੁੰਦਾ ਬਸ ਇਹ ਤਾਂ ਬਸ।
ਬਸ ਠੀਕ ਆ, ਚੱਲ ਆ ਜਾ।
ਉਹ ਭਾਈ ਇੱਧਰ ਉਹ ਆਤਾ ਜੀ ਇੱਥੇ ਬੈਠਣ ਨੂੰ ਤੇ ਪੀੜ੍ਹੀ ਵਗੈਰਾ, ਠੀਕ ਹੈ। ਅਸੀਂ ਥੋੜਾ ਜਿਹਾ ਸ਼ਗਨਾਂ ਨਾਲ ਚੱਲੀਏ ਤਾਂ ਵਧੀਆ ਗੱਲ ਹੈ। ਵੈਸੇ ਤਾਂ ਕੁਰਸੀ ਪਰ ਬੈਠ ਕੇ ਵੀ ਲਾਏ ਲੈਂਦੇ ਆ, ਜਿੱਧਰ ਨੂੰ ਮਰਜ਼ੀ ਚੱਲੀ ਚੱਲੋ, ਪਰ ਦੀਦੀ ਕਹਿੰਦੇ ਵੀ ਸ਼ਗਨਾਂ ਨਾਲ ਕਰੀਏ।
ਨਹੀਂ ਚਲੋ ਹਾਂ, ਪਹਿਲਾਂ ਸ਼ਗਨ ਜ਼ਰੂਰੀ ਆ, ਬਾਅਦ ਮਾ ਚਾਹੇ ਫਿਰ ਉੱਠ ਕੇ ਕੁਰਸੀਆਂ 'ਤੇ ਬਹਿ।
ਤੇ ਸਾਡੀ ਭਾਣਜੀ ਦੀ ਨਾਨੀ ਜੀ ਵੀ ਬੈਠੇ, ਤੁਹਾਨੂੰ ਪਤਾ ਥੋੜੇ ਜਿਹੇ ਖਤਰਨਾਕ ਉਹ ਆ ਵੀ ਦੇਖ ਕੇ ਚੱਲਣਾ ਪੈਂਦਾ ਹੈ। ਵੈਸੇ ਤਾਂ ਮਾਸੀ ਜੀ ਛੇਤੀ ਛੇਤੀ ਕਿਸੇ ਨੂੰ ਕੁਝ ਕਹਿੰਦੇ ਨਹੀਂ ਹੈਗੇ।
ਨਹੀਂ, ਮਾਸੀ ਜੀ ਤਾਂ ਸਾਡੇ ਭਗਤ ਆ।
ਪਰ ਕਹਿੰਦੇ ਵੀ ਜੇ ਮੈਂ ਨਹੀਂ ਮੈਂ ਤਾਂ ਹੀ, ਮਾਸੀ ਜੀ ਕਹਿੰਦੇ ਪਰ ਜੇ ਮੈਂ ਤੁਹਾਨੂੰ ਦੱਸੂਗੀ ਨਹੀਂ ਅੱਗੇ ਨੂੰ ਤੁਹਾਨੂੰ ਪਤਾ ਕਿੱਥੇ ਤੇ ਲੱਗੂਗਾ।
ਮਾਸੀ ਜੀ।
ਹਾਂ।
ਤਾਂ ਹੀ ਫਿਰ ਹੁਣ ਅਸੀਂ ਖੜੇ ਆ ਵੀ ਸਾਨੂੰ ਭਾਈ ਥੋੜੀ ਜਿਹੀ ਗਾਈਡੈਂਸ ਮਿਲੇ।
ਹਾਂ ਜੀ, ਹਾਂ ਹਾਂ, ਬਿਲਕੁਲ ਬਿਲਕੁਲ, ਹਾਂ, ਇਹ ਵੀ ਗੱਲ ਠੀਕ ਹੈ ਬਾਈ ਦੀ ਵੈਸੇ।
ਰਮਨ, ਕੁਰਸੀ ਲੈ ਕੇ ਆਈ।
ਉੱਥੇ ਚੱਲ ਜਾ ਸਿੰਮੀ, ਉਹ ਕੁਰਸੀ ਤੇ ਜਾ ਲਈ, ਉਹ ਤੇ ਚੱਲ ਜਾ, ਧੁੱਪਾਂ 'ਚ ਨਾ ਖੜੀ ਹੋ, ਤੇਰਾ ਗਲੋ ਉੱਡ ਜਾਣਾ ਈ।
ਮੈਨੂੰ ਬਹੁਤ ਕਮੈਂਟ ਆਉਂਦੇ ਹੁੰਦੇ ਸੀਗੇ, ਜੈਸਮੀਨ ਨੂੰ ਧੁੱਪ 'ਚ ਨਾ ਬਿਠਾਓ, ਫੇਸ਼ੀਅਲ ਕਰਾਇਆ ਵਾ, ਜੈਸਮੀਨ ਧੁੱਪ 'ਚ ਨਾ ਬਿਠਾਓ। ਆਪਾਂ ਨੂੰ ਕਿਆ ਪਰਵਾਹ, ਆਪਾਂ ਨੂੰ ਇਹ ਤਾਂ ਬਲੌਗ ਬਣ ਰਹੇ ਬਸ।
ਵਿਆਹ ਵਾਲਾ ਬੰਦਾ ਕਿੱਥੇ ਛਾਵਾਂ 'ਚ ਬਹਿੰਦਾ ਟਿਕ ਕੇ, ਕੁਛ ਨਾ ਕੁਛ ਕਰੀ ਹੋ ਜਾਂਦਾ।
ਬਸ ਚੱਲ ਕੋਈ ਗੱਲ ਨੀ।
ਵਿਆਹ ਵਿੱਚ ਨਹੀਂ ਧੁੱਪ ਛਾਂ ਦਿਖਦੀ।
ਮੈਂ ਵਿਆਹ 'ਚ ਤਾਂ ਜਿੱਦਣ ਮੇਰੀ ਮਹਿੰਦੀ ਸੀ, ਮੈਂ ਸਕੂਟਰੀ ਤੇ ਲੈ ਕੇ ਆਏ। ਸਾਡੇ ਗੁੱਸੇ ਹੋਣ, ਕਹਿੰਦਾ ਲੈ ਸਕੂਟਰੀ ਤੇ ਲੈ ਕੇ ਆਂਦਾ। ਵੀ ਕਹਿੰਦੇ ਨਹੀਂ ਹੁੰਦੇ ਮਾੜੀ ਚੰਗੀ ਹਵਾ ਏਦਾਂ।
ਹਾਂ, ਏਦਾਂ ਕੁਛ ਵੀ ਬਜ਼ੁਰਗਾਂ ਦਾ ਕਹਿਣਾ ਇਹ, ਵੈਸੇ ਤਾਂ ਅੱਜ ਕੱਲ੍ਹ ਚਲੋ ਕਿਆ ਏ, ਬਜ਼ੁਰਗਾਂ ਦਾ ਕਹਿਣਾ ਇਹ।
ਹੁਣੀ ਕਹਿਣ ਕਹਿੰਦੇ
ਤੂੰ ਸਕੂਟਰੀ ਪਰ ਆਈ ਥੀ, ਮੈਂ ਰਿਕਸ਼ੇ ਪਰ ਆਈ ਥੀ।
ਤਾਂ ਬਹੁਤਾ ਹੀ ਸੇਲ ਲਾਤਾ।
ਮੈਂ ਰਿਕਸ਼ੇ ਪਰ ਆਈ ਤੇ ਮੈਂ ਤਾਂ ਹੀ ਤੈਨੂੰ ਕਹਿੰਦੀ।
ਵੈਸੇ ਉਹ ਸਾਡੇ ਕੋਲੇ ਸੀਗਾ, ਇਹ ਤਾਂ ਕਹਿੰਦਾ ਸੀ ਤੁਰ ਕੇ ਹੀ ਆ ਜਾ, ਮੈਂ ਏਦਾਂ ਕਰਕੇ ਤੁਰੀ ਆਉਂਗੀ ਤੇ ਅੱਗੇ ਅਗਲੇ ਨਹੀਂ ਕਹਿਣਾ ਦੱਸ।
ਭਾਈ ਅਸੀਂ ਤਾਂ ਘਰੇ ਕਰਿਆ ਤਾਂ ਸਾਰਾ ਕੁਝ, ਸਾਡੇ ਘਰੇ ਲੱਗੀ।
ਉਹ ਨਹੀਂ, ਮਹਿੰਦੀ ਵਾਲਾ ਤਾਂ ਮੈਂ ਦੇਖਿਆ ਘਰੇ ਬੁਲਾ ਲਵੇ।
ਜਿਹਦੇ ਘਰੇ ਠੀਕ ਆ।
ਫਿਰ ਆਉਣਾ ਔਖਾ ਹੋ ਜਾਂਦਾ, ਮਹਿੰਦੀ ਲਵਾ ਕੇ ਫਿਰ ਆਉਣਾ ਕਿੱਕਣਾ।
ਆ ਸਰਦਾਰ ਜੀ ਵਰਗੇ ਪਤਾ ਕਿਆ ਕਹਿਣਗੇ? ਦੱਸ ਹੁਣ ਇਹਨਾਂ ਨੂੰ ਲੈ ਕੇ ਛੱਡ ਕੇ ਵੀ ਆਵਾਂ, ਫਿਰ ਇਹਨਾਂ ਨੇ ਸਿਆਪੇ ਪਾ ਦੇਣੇ 2 ਘੰਟੇ ਤੱਕ, ਸਾਨੂੰ ਲੈ ਵੀ ਆਓ।
ਹੋਰ ਕਿਆ, ਫਿਰ ਇਹ ਤੇ ਚੰਗਾ।
ਹੁੰਦੇ ਫਿਰ ਇਹ।
ਉਹ ਨਾਲੇ ਦੀਦੀ ਇੱਕ ਨੇ ਥੋੜੀ ਲਵਾਉਣੀ ਹੁੰਦੀ ਵਿਆਹ ਨੂੰ, ਹੈਂ? ਫਿਰ ਸਾਰਿਆਂ ਨੂੰ ਕਿੰਨਾ ਕੁ ਬੰਦਾ ਢੋਈ ਜਾਵੇ। ਇਹ ਤੇ ਚੰਗਾ ਬਾਈ ਘਰੇ ਵਾਲਾ ਕੰਮ ਲੋਟ ਆ।
ਹੁਣ ਤਾਂ ਵੈਸੇ ਫੋਨ ਕਰ ਦੋ, ਘਰੇ ਹੀ ਆ ਜਾਂਦੇ ਮੈਂ।
ਹਾਂ।
ਆ ਗਏ।
ਮੈਚਿੰਗ ਕਰਕੇ ਹੀ ਪਾਏ ਵੇ ਸਾਰਿਆਂ ਨੇ, ਹਰੇ ਹੀ ਹਰੇ ਸੂਟ ਹੈਂ। ਕਮਾਲ ਆ।
ਇਹਦਾ ਫੋਟੋ ਖਿੱਚੋ।
ਹਾਂ, ਅੱਛਾ, ਮਹਿੰਦੀ ਕਰਕੇ ਹਰੇ ਪਾਏ ਵੇ ਆ ਜੀ।
ਯਾਰ ਮੇਰਾ ਤਾਂ ਤੁੱਕਾ ਜਿਹਾ ਹੀ ਲੱਗ ਗਿਆ, ਸੋਚਿਆ ਤਾਂ ਕਿੱਥੇ ਸੀ।
ਪਹਿਲਾਂ
ਨਹੀਂ,
ਹਾਂ।
ਸਾਰੇ ਆ ਜਾਓ ਜੀ, ਸਾਰੇ ਨਾਲ ਹੋ ਜਾਓ। ਸਾਰੇ ਆ ਜਾਓ ਜੀ।
ਆਪਣੀ ਥੰਮ ਲੈਣ ਲੱਗ ਜਾਣੀ।
ਮੰਮੀ, ਉਹ ਪਾਪਾ।
ਜੀ ਹੋ ਜਾਓ, ਗਾਂਹ ਨੂੰ ਹੋ ਜਾਓ।
ਬਾਅਦ ਚੋਂ ਲਵਾ ਕੇ ਨਾ ਫੇਰ ਧਰਵਾ ਕੇ ਫੇਰ ਲੈ ਲੂੰਗੀ।
ਦੀਦੀ ਤੂੰ ਤਾਂ ਆ ਜਾ।
ਮੈਂ ਇਤਨੀ ਦੁਖੀ ਕਰੇ ਪਏ ਆ ਜੀ। ਬੀਬੀ ਨੂੰ ਵੀ ਬੁਲਾ ਲਓ।
ਜਾਓ ਤੁਸੀਂ ਵੀ।
ਨਾਨੀ ਨਾਨੀ, ਮੈਂ ਵੀ ਮੈਂ ਕਿਹਾ ਨਾਨੀ ਤੁਸੀਂ ਤਾਂ ਆ ਜਾਓ।
ਆ ਜਾ ਮਾਸੀ। ਉਹ ਨੀਂਦੇ ਦਾ ਹੀ ਰੌਲਾ ਪਾਉਣ ਲੱਗੇ ਵੀ ਆ।
ਉਹ ਤਾਂ ਆਪਣਾ
ਪੂਰੇ ਨੂੰ ਖੜਾ ਲਓ।
ਮਾਸੀ
ਆ ਮੇਰੇ ਨਾਲ
ਕੋਈ ਨਹੀਂ, ਕੋਈ ਨਹੀਂ।
ਜੋੜੀ ਨਾਲ ਜੋੜੀ ਜੱਚਦੀ ਹੈ।
ਹਾਂਜੀ, ਇੱਧਰ ਪਹਿਲਾਂ ਵੀਰ ਵੱਲ ਦੇਖ ਲਓ ਜੀ, ਮੈਂ ਕਿਹਾ ਬਾਤ ਕਰ। ਇੱਧਰ ਦੇਖੋ ਜੀ, ਕੈਮਰੇ ਦੇਖੋ ਸਾਰੇ।
ਤੁਸੀਂ ਬਸ, ਹਾਂ, ਮੇਨ ਬੰਦੇ ਦੇ ਭਾਈ ਮਹਿੰਦੀ ਲੱਗ ਰਹੀ ਆ, ਠੀਕ ਹੈ। ਬਹੁਤ ਘੱਟ ਦਰਸ਼ਨ ਹੁੰਦੇ ਜਿਹਨੇ ਪਹਿਲਾਂ ਤਾਂ ਹੀ ਕਿਹਾ, ਪਰ ਗਲਤੀ ਕਰੀ, ਲੇਟ ਲਵਾਉਣੀ ਤੀ, ਫਿਰ ਇਹ ਲੇਟ ਜਾਂਦੇ ਨਹੀਂ। ਹੁਣ ਇਹਨਾਂ ਨੇ ਕਹਿਣਾ ਮੈਂ ਸੁੱਕ ਗਈ, ਮੈਂ ਫਟਾਫਟ ਜਾਵਾਂ।
ਹੋਰ ਮੈਂ ਤਾਂ ਹੀ ਤਾਂ ਲਵਾਈ ਹੈ, ਮੈਂ ਜਾਣਾ ਏ।
ਦੇਖ, ਤਾਂ ਹੀ ਤਾਂ ਹੈ, ਗਲਤੀ ਹੈ ਸਾਡੀ ਇਹ। ਚਲੋ ਹੁਣ ਅਸੀਂ ਭਾਈ, ਮੈਂ ਤੇ ਸਰਦਾਰ ਜੀ ਉਧਰ ਵੀਡੀਓ 'ਚ ਲੱਗੇ ਹੋਏ ਸੀਗੇ ਉਧਰ।
ਹੁਣ ਦੂਆ ਨੰਬਰ ਕਿਹਦਾ?
ਮੈਂ ਤਾਂ ਬਾਅਦ ਚ ਲਵਾ
ਉਹ ਲਗਵਾਉਣੇ ਆ।
ਉਹਨਾਂ ਦੇ ਪਿੱਛੇ ਮੈਂ
ਲਵਾ ਲਵਾਉਣੀ। ਨਹੀਂ,
ਲਾਈਨ ਬਣਾ ਲਓ ਪਿੱਛੇ ਪਿੱਛੇ।
ਰੁਕ ਜਾ।
ਲਾਈਨ ਬਣਾਓ।
ਮੇਰੇ ਪਿੱਛੇ ਵੀ
ਤੇਰੇ ਬਾਅਦ ਤਾਂ ਮੈਂ ਫੇਰ ਲਵਾ ਲੂੰਗੀ, ਤੁਸੀਂ ਲਵਾ ਪਹਿਲਾਂ, ਜਿਨ੍ਹਾਂ ਨੇ ਜਾਣਾ ਕਾਹਲੀ ਆ।
ਉਹ ਦੀਦੀ ਦੇ ਟਾਈਮ।
ਮਾਤਾ ਦੇ ਵੀ ਪੁੱਛ ਲਓ, ਇਹਨਾਂ ਨੇ ਵੀ ਲਵਾਉਣੀ ਆ।
ਅਸੀਂ ਆਪਣੇ ਘਰ ਦੇ ਆ ਨਾ, ਨੀਚੋਂ ਬੰਦੇ ਆਪੇ ਕਰ ਲੈਣਾ ਬਾਅਦ ਚ।
ਰਾਤ 10 ਵਜੇ ਤੱਕ ਜਦ ਮਰਜ਼ੀ ਲਵਾਈ ਜਾਣ, ਕਿਉਂਕਿ ਮੇਰੇ ਬੱਚੇ ਛੋਟੇ ਨੇ।
ਸਹੀ ਗੱਲ ਆ। ਭਾਈ ਜੀ ਨੇ ਮਤਲਬ ਜਾਣਾ ਹੈ ਆ ਦੀਦੀ ਨੂੰ ਤਾਂ ਸਾਡੀ ਨੂੰ ਨਾ ਕੋਈ ਪ੍ਰੋਗਰਾਮ ਹੋਵੇ ਹੈ ਦੀਦੀ? ਦੀਦੀ ਮੰਨਦੇ ਤੁਸੀਂ ਇਹ ਗੱਲ?
ਬਿਲਕੁਲ।
ਇਹ ਕੋਈ ਚਾਹੇ ਉੱਧਰ ਪ੍ਰੋਗਰਾਮ ਹੋਵੇ, ਇੱਧਰ ਵੀ ਤੁਹਾਡੇ ਵੱਲ ਵੀ ਦੇਖ ਲਓ।
ਸਾਡੇ ਤਾਂ ਵਿਚਾਰੇ ਕਿੰਨੇ ਕਿੰਨੇ ਸਾਲ ਹੋ ਗਏ ਮੀਤ ਵਿਆਹ ਨੂੰ?
ਸਾਡੇ 23 ਸਾਲ ਹੋ ਗਏ।
ਕਿੰਨੇ?
23।
23 ਸਾਲ ਵਿੱਚ ਇਹ ਮੇਰੇ ਘਰ ਅੱਜ ਤੱਕ ਇੱਕ ਰਾਤ ਨਹੀਂ ਰਹੀ ਹੈਗੀ।
ਇਤਿਹਾਸ ਰਚਿਆ ਗਿਆ, ਇਤਿਹਾਸ।
ਹੋਰ ਵੀ ਵਿਆਹ ਹੁਣ ਵੀ।
ਅੱਛਾ ਦੀਦੀ, ਹੁਣ ਆਈ ਦੇਖ ਲਓ ਵੀ ਪਿਓ ਕੇ ਕਿੰਨੀ ਵਾਰ ਰਹੀ ਹੈ, ਇਹ ਵੀ ਪੁੱਛੋ ਹੁਣ।
ਹਾਂ।
ਮੇਰੇ ਵਿਆਹ ਨੂੰ ਰਹੀ ਆ, ਉਹ ਵੀ ਰਾਤ ਨੂੰ, ਸਵੇਰੇ ਤੜਕੇ ਨੂੰ 4 ਵਜੇ ਚਲੇ ਵੀ ਗਈ।
ਨਾ ਤੁਹਾਡੇ 4 ਵਜੇ ਚਲੇ ਗਈ, ਸਾਡੇ ਤੇ ਜਦੋਂ ਦੌੜ ਜਾਂਦੇ ਸ਼ਾਮ ਨੂੰ।
ਉੱਥੇ ਵੀ ਤਾਂ ਮਾੜਾ ਜਿਹਾ ਹੋ ਗਿਆ ਵੀ ਨੇੜੇ ਆ।
ਕਿਤੇ ਨਹੀਂ ਰਹੇ ਹੈਗੇ ਦੋਵੇਂ ਜਣੇ ਸਾਡੇ ਘਰ ਕਦੇ ਵੀ।
ਚਲੋ ਭਾਈ।
ਚਲੋ ਕੰਮਕਾਰ ਵੀ ਜ਼ਰੂਰੀ ਆ ਜੀ, ਹਨਾ?
ਜੇ ਦੀਦੀ ਆਏ ਹੁੰਦਾ ਨਾ ਵੀ ਘਰ ਚ ਆ ਕੇ ਫੋਨ ਕਰ ਲਓ, ਫਿਰ ਛੇਤੀ ਕਰ ਹੋ ਜਾਣਾ ਤਾਂ।
ਡੰਗਰਾਂ ਵਾਲਾ ਕੰਮ ਇਹੋ ਜਿਹਾ ਜੀ, ਜਿਹੜੇ ਬੰਦੇ ਨੇ ਚਾਹੇ ਇੱਕ ਰੱਖੀ ਵੀ ਮੈਂਸ, ਚਾਹੇ ਚਾਰ ਆ ਜੀ, ਚਾਹੇ 10 ਆ, ਪਰ ਉਹਨਾਂ ਨੂੰ ਜਾਣਾ।
ਦੀਦੀ ਨਾਮ ਵੀ ਲਿਖਾ ਲਈ, ਮੇਰਾ ਪਤੀ।
ਅੱਛਾ, ਵਧੀਆ ਰਹਿ ਗਿਆ।
ਇੱਧਰ ਤਾਂ ਜੀ ਲੱਗ ਗਈ ਸੁੱਕਣ, ਹਨਾ?
ਹਾਂ, ਸੁੱਕ ਤਾਂ ਗਈ, ਆ ਵੀ ਸੁੱਕ ਗਈ।
ਆ ਵੀ ਸੁੱਕ ਗਈ, ਹਾਂ, ਵਧੀਆ ਲੱਗਦਾ।
ਇਹ ਤਾਂ ਸੁੱਕ ਜਾਂਦੀ, ਪਤਲੀ।
ਇਹਦੀ ਕੰਮ ਤੂੰ ਵੀ ਮੱਝਾਂ ਦਾ ਕਰਦੀ, ਮੈਂ ਵੀ ਤਾਂ ਤੇਰੇ ਹੱਥ ਗੋਰੇ ਬਹੁਤ, ਪਤਾ ਨਹੀਂ ਖੂਨ ਏ ਘੱਟ ਆ ਤੇਰੇ 'ਚ, ਹੈਂ? ਮੈਂ ਕਿਹਾ ਕੰਮ ਦੀਦੀ ਤੇਰਾ ਵੀ ਮੱਝਾਂ ਵਾਲੀ ਆ, ਸਾਡਾ ਵੀ।
ਨਹੀਂ, ਸੌਫਟ ਕਿਹਦੇ ਆ?
ਇਹ ਸੌਫਟ ਨਹੀਂ ਜੀ, ਮੈਂ ਕਿਹਾ ਸਾਫ ਆ।
ਮੈਂ ਕਿ ਸੌਫਟ ਦੀ ਗੱਲ।
ਅਗਲੀ ਦੁੱਧ ਨਾਲ ਹੱਥ ਧੋਂਦੀ ਆ ਗੋਹਾ ਗੋਹਾ ਕਰਕੇ। ਹਾਂ।
ਇਹਨੂੰ ਥੋੜਾ ਜਿਹਾ ਕਰਦੇ ਭਰਦੇ ਡਿਜ਼ਾਈਨ ਦਾ, ਥੋੜਾ ਜਿਹਾ ਕਰਦੇ।
सर्कल ही नहीं लगेगा। ये तो जैसे बैंगल्स दिख रहा है ना, ये बैंगल्स नहीं लगेगा।
ਇੱਥੇ ਆਏਂ ਕਰ, ਨਾਮ ਲਿਖ ਦੇ ਯਾਰ।
ਆ ਦੇਖ ਕਿੰਨਾ ਖਾਲੀ ਲੱਗਦਾ ਏ।
ਹੈਂ, ਆ ਗੱਬੇ ਹੱਥ ਖਾਲੀ।
सर्कल में तो खाली लगेगा ही थोड़ा बहुत।
ਚੱਲ ਥੋੜਾ ਜਿਹਾ ਕਰ ਦੇ ਕੁਛ।
इसमें क्या करूंगा, अगर इसमें कुछ कर दूंगा तो सर्कल लगेगा ही नहीं।
ਦੀਦੀ।
ਚਾਰ ਬਿੰਦੀਆਂ ਦੇ ਪਾਵੇ, ਚਾਰ।
ਇਹ ਆਏ ਸੋਹਣਾ ਲੱਗਦਾ ਹੈ ਦੀਦੀ, ਤੁਹਾਡਾ ਡਿਜ਼ਾਈਨ ਖਤਮ ਹੋ ਜਾਣਾ ਹੈ।
सर्कल ऐसे लग रहा, अच्छा लग रहा है ना, तो अच्छा लगेगा भी नहीं। कोई फायदा।
ਚੱਲ ਠੀਕ ਆ, ਠੀਕ ਆ, ਨਹੀਂ ਠੀਕ ਲੱਗਦੀ ਦੀਦੀ ਵੈਸੇ।
ਇਹ ਆਏਂ ਕਰ, ਇਹ ਭਾਜੀ ਦਾ ਪੱਕਾ ਨਾਮ ਕਿਆ ਲਿਖਾ ਦੋ, ਭਾਜੂ ਦਾ ਨਾਮ, ਹੱਥ ਭਾਜੂ ਦਾ।
अगर इसमें साइड साइड से कुछ करेंगे ना, तो फिर ਚੰਗਾ नहीं लगेगा, खराब सा लगेगा। फिर आप देख लो, मेरे को करने में कोई दिक्कत नहीं है, मैं कर दूंगा।
ਲੋ ਜੀ, ਮਹਿੰਦੀ ਪਿੱਛੇ ਪੈ ਗਿਆ ਰੌਲਾ, ਕਹਿੰਦੇ ਜਗ੍ਹਾ ਘਟ ਗਈ, ਹੁਣ ਜਗ੍ਹਾ ਵਾਧੂ ਆ ਗਈ, ਹੁਣ ਕਿਆ ਕਰੀਏ? ਛੋਟੇ ਕਰੋ, ਛੋਟੇ।
ਛੋਟੇ ਨਹੀਂ ਹੋਣੇ, ਆਰਾਮ ਨਾਲ।
ਚਲੋ ਕੋਈ ਨਾ ਦੀਦੀ, ਸੋਹਣਾ।
ਨਹੀਂ, ਠੀਕ ਲੱਗਦੀ ਦੀਦੀ ਵੈਸੇ। ਹਾਂ।
ਫਿਰ ਡਿਜ਼ਾਈਨ ਨਾ ਖਰਾਬ ਹੋ ਜਾਵੇ ਦੀਦੀ, ਇਹ ਵੀ ਆ ਇੱਧਰ।
ਲੈ ਵੀ ਮਿੱਤਰਾ, ਹੱਥ ਤੇਰਾ ਬਹੁਤ ਤੇਜ਼ ਚੱਲਦਾ ਮਹਿੰਦੀ ਨੂੰ, ਹੈ।
6 साल का प्लास्टिक है कबरे।
6 ਸਾਲ ਹੋ ਗਏ ਲਾਉਂਦੇ ਨੂੰ?
ਲਾਉਂਦੇ ਨੂੰ 6 ਸਾਲ ਹੋ ਗਏ मुझे।
ਬੱਲੇ ਤੇਰੇ, ਸਿੱਖਣੇ ਨੂੰ ਕਿੰਨਾ ਟਾਈਮ ਲੱਗ ਗਿਆ ਤਾਂ?
1 ਸਾਲ।
1 ਸਾਲ? ਮੈਂ ਕਿਹਾ ਮੈਨੂੰ ਵੀ ਸਿਖਾ ਦੇ।
ਕੰਮ ਆ ਇਹ।
ਹਾਂ, ਹੈ ਤਾਂ ਬਰੀਕੀ ਕੰਮ। ਦੇਖ ਲਾ, ਆਹ ਕੀਪ ਇਹਨਾਂ ਦੇ ਹੱਥ ਮਾ ਐਂ ਚੱਲਦੀ ਜਿੱਦਾਂ ਪੈਨ ਹੁੰਦਾ।
ਆਈਓ।
ਜਿੱਥੇ ਜਮਾਂ ਹੀ ਬਰੀਕ ਕਰਨੀ ਉੱਥੇ ਬਰੀਕ, ਜਿੱਥੇ ਮੋਟੀ ਕਰਨੀ ਉੱਥੇ ਮੋਟੀ।
ਇਹ ਸਿੱਖਣੇ ਦਾ ਤਾਂ ਹੋ ਗਿਆ।
ਹਾਂਜੀ, ਹਾਂ।
ਬਾਜ਼ਾਰ ਦੇ ਵਿੱਚ ਜਾਇਓ, ਜੇ ਇਹਨਾਂ ਕੋਲ ਕਸਟਮਰ ਨੇ, ਇਹ ਤਾਂ ਵੀ ਲੱਗੇ ਰਹਿੰਦੇ ਆ ਫਾਈਲ ਦੇ ਪੇਜਾਂ ਪਰ ਬਣਾਉਣ।
ਆਹ ਮਾੜਾ ਮੋਟਾ ਉਹ ਜਾਣੀ ਰਿਹਰਸਲ ਹੋਈ ਜਾਂਦੀ ਆ। ਬਿਲਕੁਲ, ਬਿਲਕੁਲ ਸਹੀ।
इससे प्रैक्टिस होता रहता है ना।
ਇਹ ਜਿਹੜਾ ਆਪਣੇ ਵੀਰ ਨਹੀਂ ਉਹਨਾਂ ਦੇ ਮਹਿੰਦੀ ਲਾਉਣੇ ਵਾਲਾ, ਉਹਨਾਂ ਦੇ ਅੱਗੇ ਵੀਰ ਆ ਇਹ।
ਉਹਦਾ ਭਰਾ ਏ ਬਾਈ, ਹਨਾ? ਹੱਥ ਉਹਦਾ ਵੀ ਬਹੁਤ ਤੇਜ਼ ਆ, ਉਹ ਵੀ ਬਹੁਤ ਵਧੀਆ ਮਹਿੰਦੀ ਲਾਉਂਦਾ।
ਤਬੀਰ।
ਉਹ ਅੱਜ ਕਿਤੇ ਹੋਰ ਗਿਆ ਵਾ ਲਾਉਣ?
हाँ जी, हाँ जी।
ਹੁਣ ਸੀਜ਼ਨ ਚੱਲ ਪਿਆ ਵਾ ਇਹਨਾਂ ਦਾ, ਇਹਨਾਂ ਨੇ ਵੀ ਹੁਣ।
हाँ, ऐसे सीजन ਚੱਲ ਪਿਆ ਨਾ, तो फिर टाइम नहीं मिल जाएगा कभी।
ਹੁਣ ਤਾਂ ਇਹਨਾਂ ਨੂੰ ਕੋਈ ਟਾਈਮ ਬੁੱਕ ਕਰਾਉਣਾ ਪਏਗਾ ਨਾ ਪਹਿਲਾਂ।
हाँ जी, हाँ जी।
ਹਾਂ।
ਲਿਆਓ ਵਿਆਹ ਸ਼ਾਦੀ ਲਿਆਓ, ਫਿਰ ਕਰਾ ਦੇ ਕਰੂੰਗੀ ਬੁੱਕ।
ਵਿਆਹ ਸ਼ਾਦੀ ਹੁਣ ਜੇ ਆਊਗਾ ਕਿਸੇ ਦਾ ਤਾਂ ਹੀ ਹੈ, ਤਾਂ ਹੀ।
ਮੈਂ ਕਹਿੰਦੀ ਆ ਵੀ ਲਿਆਓ ਵਿਆਹ।
तो ब्याह शादी तो था ही, लेकिन दीदी ने किसी और से लगवा लिया।
ਚਲੋ, ਉਹ ਤਾਂ ਪਾਰਲਰ, ਉਹ ਇਹਨਾਂ ਨੇ ਪਹਿਲਾਂ ਹੀ ਕਰੇ ਹੋਏ ਸੀਗੇ।
ਪਾਰਲਰ ਵਾਲੇ ਨੇ ਉੱਥੇ ਦੀ ਭਾਟੀਆਂ ਨਹੀਂ ਭੇਜੀ।
ਹਾਂ।
ਚੱਲ ਵੀਰ, ਫੇਰ ਵੀ ਤੇਰੀ ਕਿਸਮਤ ਤਾਂ, ਤੂੰ ਆਉਣਾ ਹੀ ਤਾਂ ਤੂੰ ਆ ਗਿਆ।
ਚੱਕ ਲਈ ਪੀੜ੍ਹੀ।
ਨੂਰੂ, ਤੈਂ ਪੁੱਤ ਪੀੜ੍ਹੀਆਂ ਚੱਕੀਆਂ। ਐ ਬਾਈ, ਦੇਖ ਲਓ ਕੰਮ ਕਰਾਉਂਦੀ ਫਿਰਦੀ ਆ।
ਇਹ ਲੈ, ਹਾਂ, ਕੰਮ ਕਰਾਉਂਦੀ ਫਿਰਦੀ ਆ, ਇਹ ਲੈ।
ਆ ਦੇਖ ਲਓ ਕੰਮ ਹੁੰਦਾ।
ਇੱਥੇ ਕਿਆ ਕਰਨੀ ਆ ਹੁਣ?
ਢੋਲ ਵਜਾਉਣਾ ਇਹਦੇ ਪਰ।
ਇਹ ਕਿਹਦੀ ਆ? ਇਹ ਕਿਹਦੀ ਆ?
ਨੂਰ ਨੇ ਮਹਿੰਦੀ ਲਾ ਵੀ ਲਈ, ਸੁਕਾ ਵੀ ਲਈ।
ਹੋਰ ਸਾਰਾ ਕੁਛ ਕਰਤਾ ਹੀ।
ਸਾਰਾ ਕੁਝ ਕਰ, ਉਹ ਦਿਖਾਉਂਦੀ।
ਦੇਖ ਲੈ ਮਹਿੰਦੀ।
ਕਿੱਥੇ ਲਾਈ? ਉਹ ਬੱਲੇ, ਤੇਰਾ ਫੁੱਲ।
ਦੇਖਿਆ?
ਇਹ ਉਧਰ ਕੱਪੜਿਆਂ ਨੂੰ ਵੀ ਲਵਾ ਲਈ।
ਕੱਪੜੇ ਨੂੰ ਵੀ ਲਾ ਕੱਪੜੇ ਵੀ ਲਾ ਲਈ, ਆ ਦੇ।
ਪੁੱਤ, ਪੈਰਾਂ ਤੇ ਵੀ ਦਿਖਾ ਦੇ।
ਆ ਲੈ।
ਲੱਥ ਗਈ ਸਾਰੀ।
ਨੂਰ ਦੀ ਤਾਂ ਮਹਿੰਦੀ ਬਹੁਤ ਸੋਹਣੀ ਲੱਗੀ ਵੀ ਆ।
ਮੈਂ ਫੁੱਲ ਬਣਾਏ ਛੋਟੇ ਛੋਟੇ ਨੇ, ਸਾਰੇ ਉਤਾਰ ਤੇ ਬਾਅਦ ਮੇਰੇ ਪੈਰ ਨੂੰ ਵੀ ਮਾਰਤੀ ਇੱਥੇ।
ਹਾਂ। ਨਹੀਂ, ਹੁਣ ਤੇਰਾ ਨੰਬਰ ਅਗਲਾ।
ਨਹੀਂ, ਪਹਿਲਾਂ ਜਿਹੜੇ ਕਾਹਲੀ ਵਾਲੇ ਆ, ਜਾਓ ਲਵਾ ਕੇ।
ਕਾਹਲੀ।
ਕਾਹਲੀ ਵਾਲੇ ਕਿ ਗੋਰੇ?
ਕਾਹਲੀ, ਜਿਹਨੇ ਕਾਹਲੀ ਕਾਹਲੀ ਨੂੰ ਜਾਣਾ ਹੈ, ਅਸੀਂ ਜਾਣਾ ਹੈ, ਜਾਣਾ, ਉਹ ਜਾਓ।
ਹਾਂ।
ਮੈਂ ਨਹੀਂ ਤਾਂ ਲਵਾਉਂਗੀ ਆਪਣੀ।
ਮੈਂ ਵੀ ਲਵਾਓ, ਜਾਓ।
ਮੈਂ ਉਰੀ ਆ।
ਹਾਂ।
ਮੈਂ ਆਪਣੇ ਲਵਾ ਲੈਣੀ ਹੌਲੀ ਹੌਲੀ।
ਫੇਰ ਆ ਜਾਣਾ ਉੱਧਰ ਤੇ।
ਹਾਂ, ਚੱਲ ਦੀਦੀ ਨੇ ਮੁੜ ਆਣਾ। ਭਾਈ ਰਾਤ ਆ ਕੇ ਦੀਦੀ ਲੈ ਕੇ ਗਈ ਮੈਨੂੰ ਵੀ। ਵਿਚਾਰੀ ਨੂੰ 7 ਵੱਜ ਗਏ ਮੈਨੂੰ।
ਕਿੱਥੇ, ਘਰੇ?
ਨਹੀਂ, ਉੱਧਰ ਪਾਰਲਰ ਤੇ ਗਏ।
ਅੱਛਾ, ਅੱਛਾ, ਪਾਰਲਰ।
ਪਾਰਲਰ ਤੇ।
ਪਾਰਲਰ ਵਾਲਾ ਤਾਂ ਉਈਓ ਤੁਸੀਂ ਪੰਗਾ ਜਿਹਾ ਲੈ ਲੈਂਦੇ।
ਹਾਂ, ਹਾਂ, ਲੈ ਲੈਣੀ ਆ।
ਹੋਰ ਕਿਆ?
ਹਾਂ, ਰੱਬ ਨੂੰ ਜਾਨ ਦੇਣੀ, ਹੁਣ ਦਾੜ੍ਹੀ ਵਾਲਾ ਪੰਗਾ ਨਹੀਂ ਲੈਣਾ ਅੱਜ ਤੋਂ ਬਾਅਦ ਤੁਸੀਂ।
ਲੈ ਦੱਸ।
ਮਿੱਤਰਾ, ਕਿੰਨੇ ਕੁ ਡਿਜ਼ਾਈਨ ਯਾਦ ਆ ਤੈਨੂੰ ਮੂੰਹ ਐਦਾਂ?
बहुत सारे डिजाइन याद है कबरे।
ਭਰਾਵਾ, ਇਹ ਵੀ ਤੇਰਾ ਬਹੁਤ ਔਖਾ ਕੰਮ ਆ ਵੈਸੇ, ਇੰਨੇ ਡਿਜ਼ਾਈਨ ਯਾਦ ਰੱਖਣੇ।
ना ना, मैं तो एक डिजाइन लगाऊंगा, फिर 75 डिजाइन मेरे खुद ही दिमाग में चल के आएगा।
75?
और।
ਪਾ ਤਾਂ ਤੂੰ ਇੱਕੋ ਰਿਹਾ ਸਾਰੇ ਡਿਜ਼ਾਈਨ।
ਉਹ ਆਹੋ ਦੀਦੀ, ਉਹ ਮੈਨੂੰ ਲੱਗਦਾ ਨਾ ਇਹ, ਮੈਨੂੰ ਲੱਗਦਾ ਇਹ ਨਾ।
ਹੈਗਾ ਕਾ ਦੀਦੀ ਕਿ ਰੇਟ का फर्क ਹੁੰਦਾ ਹੈਗਾ।
ਅੱਛਾ ਜੀ, ਰੇਟ ਉਹ ਕਰਾਂ ਤਾਂ ਇੱਕੋ ਡਿਜ਼ਾਈਨ ਪਾਉਂਦਾ ਹੈ, ਉਹ ਵੀ।
ना ना, आप सबका मिला के देख लीजिए, एक जैसा किसी का भी नहीं है।
ਆਏ ਨਾ ਕਰ ਯਾਰ ਤੂੰ ਹੁਣ।
हाँ, बेल बना हुआ था, वो अलग था।
ਵੀਰ, ਥੋੜਾ ਜਿਹਾ ਚੇਂਜ ਕਰੀ ਚੱਲ।
ये बेल हैगा, ये अलग हैगा।
ਮੈਂ ਤੇ ਆਪਣੇ ਡਿਜ਼ਾਈਨ ਲਵਾਉਣੇ ਆ।
थोड़ा।
ਮੇਰੀ ਗੱਲ ਸੁਣ, ਜੇ ਦੋ ਜਣਿਆਂ ਦੇ ਡਿਜ਼ਾਈਨ ਸੇਮ ਮਿਲ ਗਏ ਨਾ, ਦੋ ਜਣਿਆਂ ਦਾ ਇੱਕ ਜਣੇ ਦੇ ਹੀ ਪੈਸੇ ਦੇਣੇ ਅਸੀਂ ਤੈਨੂੰ।
हाँ।
ਹਾਂ, ਫਿਰ ਅਸੀਂ ਕਹਿਣਾ ਵੀ ਹਾਂ, ਡਿਜ਼ਾਈਨ ਤਾਂ ਸੇਮ।
अगर सेम नहीं मिला तो फिर पेमेंट बढ़ा के दोगे?
ਨਾ, ਫੇਰ ਤੈਨੂੰ ਪੂਰੀ ਦੇਣੀ ਜਿੰਨੀ ਤੇਰੇ ਕੇ ਗੱਲ ਹੋਈ ਵੀ ਆ।
ਫੇਰ ਤੈਨੂੰ ਫੇਰ ਦਊਂਗੇ।
ना ना दीदी, मेरा भी तो शर्त होना चाहिए।
ਨਹੀਂ।
हाँ, ਦੱਸੋ ਤੁਸੀਂ।
ਫੇਰ ਤੈਨੂੰ ਜਿੰਨੀ ਤੇਰੇ ਕੇ ਗੱਲ ਹੋਈ ਵੀ ਉਨੀ ਦੇਣੀ ਆ।
ना ना जी।
ਜੇ ਮਤਲਬ ਸੇਮ ਹੋ ਗਏ, ਫੇਰ ਇੱਕ ਜਣੇ ਦੇ ਪੈਸੇ।
ਥੋੜਾ ਜਿਹਾ ਤਾਂ ਚੇਂਜ ਕਰੀ ਜਾ।
ना ना, सबका चेंज कर
ਹਾਂ, ਮਾੜਾ ਮੋਟਾ ਚੇਂਜ ਕਰੀ ਜਾ, ਕਰਦੇ ਅਸੀਂ ਤੇਰੇ ਕਾ ਮਖੌਲ ਆ, ਉਹੋ ਜਿਹੀ ਕੋਈ ਗੱਲ ਨਹੀਂ, ਪਰ
ਮੈਂ ਤੈਨੂੰ ਵੀ ਪਤਾ ਵੀ ਕਦੇ ਦੱਬੇ ਨਹੀਂ।
ਹਾਂ, ਜਿੱਦਾਂ ਹੁਣ ਆਹ ਗੈਪ ਆ ਜਿਹੜਾ।
ਦੀਦੀ,
ये तो अभी करेंगे बाद से, बैक साइड भी लाना है ना।
ਅੱਛਾ, ਅੱਛਾ, ਠੀਕ ਹੈ।
थोड़ा नु इस साइड ਹੋ ਜਾਓ।
ਕੁਰਸੀ ਘੁਮਾ ਲਓ ਜੀ ਮਾੜੀ ਕੁਰਸੀ।
लाल सके साथ में।
ਇਹ ਦੀਦੀ।
दोन बाटली बाटली लो, बाद में लो।
ਲਓ ਭਾਈ, ਹੁਣ ਮੰਮੀ ਦੀ ਵਾਰੀ। ਮੰਮੀ ਦੇ ਲੱਗ ਰਹੀ ਆ ਮਹਿੰਦੀ। ਮੰਮੀ ਕਹਿੰਦੇ ਵੀ ਲਵਾਉਣੀ ਨਹੀਂ। ਪਹਿਲਾਂ ਕਹਿੰਦੇ ਸੀ ਕਿ ਮੰਮੀ ਸ਼ਗਨਾਂ ਦਾ ਦਿਨ ਆ, ਤੁਸੀਂ ਵੀ ਲਵਾਓ।
ਇਹ ਮਨਵੀਰ ਕਿੱਥੇ ਲੈ ਗਿਆ ਕੁੜੀ ਨੂੰ?
ਇਸ ਕਰਕੇ ਹੁਣ ਮੰਮੀ ਦੇ ਲਗਾ ਰਹੇ ਆ ਮਹਿੰਦੀ। ਦੇਖਿਓ ਵੀ ਲਾਸਟ 'ਚ ਕਿੰਨੀ ਸੋਹਣੀ ਬਣਦੀ ਹੈ। ਠੀਕ ਹੈ। ਵਾਹਿਗੁਰੂ, ਵਾਹਿਗੁਰੂ, ਆਹ ਸਭ ਨਾਲੋਂ ਜ਼ਿਆਦਾ ਕੰਮ ਇੱਧਰ ਸਾਡੇ ਸ਼ੈਤਾਨ ਨੇ ਕਰਿਆ ਵਾ। ਇਹ ਦੀਦੀ ਦੇ ਹਾਲ ਕੱਪੜੇ ਹੁਣ।
ਨਵਾਉਣ ਲੱਗੀ ਬਸ ਇਹਨੂੰ ਮੈਂ।
ਕੱਪੜੇ ਹੈਗੇ ਹੁਣ?
ਕੱਪੜੇ ਲੈ ਕੇ ਆਈ, ਦੋ ਦੋ ਸੈੱਟ ਲੈ ਕੇ ਆਈ ਆ।
ਏ ਨੂਰ। ਹੇ ਰੱਬਾ, ਦੱਸ।
ਇੱਧਰ ਆ। ਮਨਵੀਰ, ਤੂੰ ਵੀ ਇੱਧਰ ਆ, ਤੇਰੇ ਕਰਕੇ ਜਾਂਦੀ ਆ।
ਨਾ, ਨਾ।
ਰੁਕ, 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 ਆ ਗਿਆ, ਆ ਗਿਆ।
ਜਾ ਪੁੱਤ।
ਆ ਜਾ, ਚੀਜ਼ੀ, ਚੀਜ਼ੀ ਖਿਲਾਊਂਗਾ, ਚੀਜ਼ੀ, ਚੀਜ਼ੀ।
ਚੱਲ ਮੈਂ ਕੱਪੜੇ ਦੇ ਆਵਾਂ, ਕੱਪੜੇ ਦੇ ਆਵਾਂ। ਨਾ ਮੈਂ ਜਾ, ਮੇਰਾ ਪਰਸ ਲੈ ਕੇ ਆਈ, ਮੈਂ ਨਵਾ ਦੇਵਾਂ।
ਚੀਜ਼ੀ।
ਮੁੱਛਾਂ ਵੀ ਲਾਈਆਂ ਹੋਈਆਂ।
ਸਾਰੀ ਲਿਬੜੀ ਪਈ ਮਿੱਟੀ ਵਿੱਚ।
ਮੂੰਹ ਮਾਂ ਸਭ ਲਿਬੜਿਆ ਵਾ। ਉਹ ਤਾਂ ਮੂੰਹ ਚ ਕਾਹਨੂੰ ਹੱਥ ਪਾਉਂਦਾ ਸੋਹਣਿਆ।
ਦੇਖੀ ਹਾਲ ਹੈ। ਹਾਂ, ਮੈਂ ਬੰਦ ਕਰਤਾ ਜੀ, ਮੇਰੇ ਤੁਹਾਨੂੰ ਪਤਾ ਨਹੀਂ ਮੇਰੀ ਕਿੰਨੀ ਤਾਂ ਲੰਬੀ ਬਾਂਹ ਹੈ। ਹੋਰ ਕਿਆ?
ਫਾਇਦਾ ਤੈਂ ਕਰਾਇਆ ਹੈ।
ਐਦਾਂ ਹੀ ਆ ਫਿਰ। ਵੀ ਮਹਿੰਦੀ ਲਾਉਣ ਦਾ ਪ੍ਰੋਸੈਸ ਚੱਲ ਰਿਹਾ ਜੀ ਅੰਦਰ ਜੋਰਾਂ ਸ਼ੋਰਾਂ ਤੇ। ਗਰਮੀ ਬਹੁਤ ਲੱਗਦੀ ਸੀਗੀ, ਇਸ ਕਰਕੇ ਅਸੀਂ ਬਾਹਰ ਫਿਰ ਰਹੇ ਹਾਂ।
ਨੂਰ ਨੂੰ ਨਵਾ ਦੇਵਾਂ।
ਮੈਂ ਹੁਣ ਕਿਹਾ ਦੀਦੀ ਨੂੰ, ਮੈਂ ਕਿਹਾ ਹੁਣ ਮੈਨੂੰ ਲਵਾਓ ਤੁਸੀਂ, ਮੈਨੂੰ ਛੇਤੀ ਫ੍ਰੀ ਕਰੋ। ਕਹਿੰਦੇ ਆਉਨੇ ਆ। ਹੋਰ ਦੀਦੀ ਲਵਾਉਣ ਲੱਗ ਗਏ। ਹੁਣ ਕਿਆ ਰਹਿ ਗਿਆ? ਕਿਆ ਕਹਿੰਦੀ?
ਰੁਕ ਜਾ, ਚੂਚੂ ਕਰ ਲਾ।
ਚੂਚੂ ਕਰਨਾ, ਹਾਏ ਹਾਏ, ਵੜ ਗਈ।
ਰਮਨ, ਮੇਰਾ ਪਰਸ ਉੱਧਰ ਹੀ ਪਿਆ ਹੈ ਏਸੀ ਵਾਲੇ ਕਮਰੇ 'ਚ।
ਲਓ ਜੀ, ਫੇਰ ਇਹ ਡਿਜ਼ਾਈਨ ਜੈਸਮੀਨ ਨੇ ਵੀ ਲਵਾ ਲਈ। ਉਹ ਮਾਸੀ ਜੀ ਨੇ ਥੋੜੀ ਜਾਣਾ। ਉਹ ਨਹੀਂ ਜਾਣਾ ਮਾਸੀ ਜੀ ਨੇ।
ਪਤਾ ਹੈ ਵੀ।
ਹਾਂ, ਲਵਾ ਲਈ ਤਾਂ। ਵਾਹ ਵੀ ਵਾਹ, ਕਿਆ ਬਾਤ ਹੈ।
ਮੇਰੀ ਮੰਮੀ ਨੇ ਵੀ ਲੈ, ਮੰਮੀ।
ਅੱਛਾ, ਅੱਛਾ ਜੀ।
ਲੈ ਭਾਈ, ਮੈਂ ਵੀ ਲਵਾ ਲਈ।
ਮੰਮੀ ਨੇ ਤਾਂ ਤਾਰ ਮੰਮੀ ਤਾਰ ਵੀ ਦਿੱਤੀ।
ਲਵਾਤੀ ਇਹਨਾਂ ਨੇ। ਹੋਰ ਪਿਆ ਨਹੀਂ ਸਾਹਮਣੇ, ਸੁੱਕ ਗਈ।
ਅੱਛਾ, ਸੁੱਕ ਗਈ।
ਆ ਪਤਾ ਕਿੰਨਾ ਬੜਾ ਬੰਦਾ ਆ, ਉਧਰ ਦੇਖਿਓ।
ਇਹ ਮਤਲਬ ਹੁਣ ਕੱਲ ਨੂੰ ਚੜੂਗੀ ਜ਼ਿਆਦਾ ਮੰਮੀ, ਹੈ ਨਾ, ਰਾਤ ਦੇ ਰਾਤ।
ਉਧਰ ਦੀਦੀ ਦੇ ਵੀ ਦੇਖੋ।
ਨਾ ਫਰਕ ਪੈ ਗਿਆ ਹੁਣ, ਜਿੱਥੇ ਤੇਲ ਲਾਏ ਜਿੱਥੇ।
ਭਾਈ ਨੂੰ ਵਧੀਆ ਲਾਉਂਦਾ ਹੈ ਨਾ ਦੀਦੀ?
ਮੈਂ ਤਾਂ ਭਾਈ ਲਵਾਈ।
ਵਿਆਹ ਵਾਲੀ ਕੁੜੀ ਦੀ ਮੰਮੀ।
ਮੇਰੇ ਕੋਲ ਪੈਸਾ ਨਹੀਂ ਤੇ ਮੇਰਾ ਭਾਈ ਦੇ
ਮੈਂ ਤਾਂ
ਕੋਈ ਨਾ, ਭਾਈ ਦੇ ਦੂੰਗਾ, ਹੱਦ ਹੋ ਗਈ।
ਨਹੀਂ, ਇਹ ਵਿਆਹ ਵਾਲੀ ਕੁੜੀ ਦੀ ਮੰਮੀ ਆ।
ਸਾਨੂੰ ਕਮੈਂਟਾਂ 'ਚ ਕਹੀ ਜਾਂਦੇ ਆ, ਇੰਨੀ ਦੂਰ ਦੀ ਰਿਸ਼ਤੇਦਾਰੀ ਆ, ਤੁਹਾਨੂੰ ਬੁਲਾ ਕਿਵੇਂ ਲਿਆ, ਲੈ ਦੱਸ।
ਲੈ।
ਮੈਂ ਅੱਜ ਪ੍ਰੂਫ ਪਾਇਆ। ਮੈਂ, ਮੇਰੀ ਗੱਲ ਸੁਣੋ, ਉਹ ਲਾਈਵ ਖੋਲ ਕੇ ਦੇਖਿਓ, ਜਿੱਥੇ ਮੈਨੂੰ ਤੇ ਰਵਿੰਦਰ ਨੂੰ ਪੈਸੇ ਪੈਂਦੇ ਤੇ ਉੱਥੇ ਤੁਸੀਂ ਆਏ ਵੇ ਆ। ਵੀ ਕਰਿਓ ਚੈੱਕ, ਇਹ ਆਏ ਵੇ ਕਿ ਨਹੀਂ? ਬਸ ਕੀ ਕਰੀਏ?
ਉਹ ਚਲੋ, ਜਿਹਦੀ ਜਿੰਨੀ ਕੁ ਸੋਚ ਹੁੰਦੀ ਦੀਦੀ, ਅਗਲਾ ਵਰਤ ਲੈਂਦਾ, ਹਨਾ। ਹਾਂ।
ਕਹਿੰਦੇ ਬਲੌਗਾਂ 'ਚ ਪਹਿਲਾਂ ਹੀ ਕਹਿਣ ਲੱਗ ਗਏ ਵੀ ਸਾਨੂੰ ਉਹਨਾਂ ਨੇ ਬੁਲਾਉਣਾ, ਉਹਨਾਂ ਨੂੰ ਹਾਰ ਕੇ ਬੁਲਾਉਣਾ ਹੀ ਪਿਆ।
ਲੈ ਦੱਸ।
ਸਾਡੇ ਭਾਈ ਰਿਸ਼ਤੇਦਾਰ ਕਿਉਂ
ਕਿਸੇ ਦਾ ਮੂੰਹ ਨਹੀਂ ਦੀ ਆਪਾਂ ਫੜ ਸਕਦੇ।
ਕਿਸੇ ਨੂੰ ਬਹਿਸ ਕੇ ਕੋਈ ਫਾਇਦਾ ਨਹੀਂ, ਉਹਨੂੰ ਉੱਥੇ ਹੀ ਬੰਦ ਕਰ ਦੋ।
ਬਸ, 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 ਹਾਂ।
ਕਿਉਂਕਿ ਦੁਨੀਆ ਤਾਂ ਬੋਲ ਸਕਦੀ।
ਬਿਲਕੁਲ। ਦੁਨੀਆ ਨੇ ਤਾਂ ਦੀਦੀ, ਦੁਨੀਆ ਨੇ ਬਾਬਾ ਨਾਨਕ ਨਹੀਂ ਜੀ ਬਖਸ਼ਿਆ, ਹੈਂ? ਬਾਬੇ ਨਾਨਕ ਨੂੰ ਵੀ ਮਾੜਾ ਚੰਗਾ।
ਬਸ ਉਧਰ ਨੂੰ, ਉਸ ਸਾਈਡ ਨੂੰ ਜਾਓ ਹੀ ਨਾ।
ਹਾਂਜੀ, ਹਾਂ।
ਆਪਾਂ ਬਹਿਸ ਨਹੀਂ ਕਰ ਸਕਦੇ।
ਜੇ ਆਪਣੀ ਰਿਸ਼ਤੇਦਾਰੀ ਆ ਤਾਂ ਹੀ ਅਸੀਂ ਆ ਗਏ।
ਤਿੰਨ ਚਾਰ ਜਣੇ ਪਏ ਹਜੇ ਵੀ।
ਕੌਣ ਕੌਣ?
ਇੱਕ ਰਮਨ, ਇੱਕ ਮੈਂ, ਇੱਕ ਉਹ ਰਮਨ, ਇੱਕ ਮਾਸੀ।
ਹਾਂ।
ਨਾ, ਉਹ ਵੀ ਆ ਬਹੂ।
ਹਾਂ, ਇੱਕ ਨੇ ਬਾਹਰ ਤੋਂ
ਰਮਨ ਹੈ।
ਇੱਕ ਬਾਹਰ ਤੇ ਵੀ ਕਹਿੰਦੀ ਪੰਜ।
ਇੱਕ ਦੋ ਜਾਣੇ ਨੇ ਬਾਹਰ ਤੇ ਵੀ ਆਉਣਾ, ਕਹਿੰਦੇ ਤੇ ਅਸੀਂ ਸੂਟ ਸੀਂਦੇ ਬਾਅਦ ਚ ਆਉਂਦੇ ਆ।
ਫਿਰ ਇੰਨੀ ਕਰਦਾ ਹੁੰਦੀ ਮਹਿੰਦੀ ਵਾਲੇ ਨੂੰ ਤਾਂ। ਇਹਨੇ ਆਪੇ ਚੱਲ ਜਾਣਾ ਰੋਡ ਪਰ ਤਾਂ ਪਤਾ ਹੀ ਹੋਣਾ।
ਦੀਦੀ ਨਹੀਂ, ਪਤਾ ਕਿਆ ਹੈ, ਮਲਕਪੁਰ ਤੇ ਸਰ ਲੈ ਕੇ ਆਏ, ਰਵਿੰਦਰ ਲੈ ਕੇ ਆਏ।
ਅੱਛਾ, ਉੱਥੇ ਤੇ ਆਪ ਆਇਆ ਤਾਂ।
ਹਾਂ, ਫਿਰ ਉੱਥੇ ਤੱਕ ਬੱਸ ਤੇ ਆਏ ਆ ਨਾ ਇਹ।
ਨਾ ਚੱਲ ਫਿਰ ਛੱਡ ਆਉਂਗੇ ਐਂ ਤਾਂ।
ਰਾਤ ਨੂੰ ਕਿੱਥੇ ਬੱਸ ਮਿਲ ਜੂਗੀ?
ਨਹੀਂ ਚਲੋ, ਐਂ ਤਾਂ ਤਾਰੇ ਹੋਂਗੇ ਭਾਜੀ। ਨਹੀਂ, ਉਰੀ ਪੈ ਜੀ ਯਾਰ ਮਿੱਤਰ ਤੂੰ। ਉਰੀ ਪੈ ਜੀ।
ਕੱਲ ਨੂੰ ਪਕੌੜੇ ਪਕੂੜੇ ਖਾ ਕੇ ਜਾਈਂ ਵੀਰ।
ਹੋਰ ਕਿਆ?
उससे तो कल ही आ जाएंगे दीदी।
ਹੈਂ?
ਮੈਂ ਕਹਿੰਦਾ ਕੱਲੇ ਆ ਜਾਊਂਗਾ, ਫੇਰ ਵੀ ਆਪਣਾ ਘਰ ਨਹੀਂ।
ਨਹੀਂ ਚੱਲ ਕੋਈ ਨਾ, ਲਾ ਦੇ, ਲਾ ਦੇ।
ਹੈ ਖਾਸ ਰੋਪੜ ਆ?
हाँ जी, हाँ जी।
ਸਪੈਲਿੰਗ ਚੰਗੀ ਤਰ੍ਹਾਂ ਦੇਖ ਲਈ ਵੀ ਜਵਾਨਾ।
मैं तो पंजाबी को भी फेल कर दूंगा लिखने में।
ਹਾਏ ਹਾਏ, ਪੰਜਾਬੀ ਵਾਲੇ ਨੂੰ ਫੇਲ ਕਰ ਦਿੰਦਾ ਕਹਿੰਦਾ ਮੈਂ ਲਿਖਣੇ ਨੂੰ।
बस ये है कि ਪੰਜਾਬੀ
ਰਵਿੰਦਰ ਨੂੰ ਕਿੰਨੀ ਟੈਨਸ਼ਨ ਆ ਦੀਦੀ, ਦੇਖ ਲਓ, ਕਹਿੰਦਾ ਮੇਰੇ ਨਾਂ ਦੇ, ਕਹਿੰਦੇ ਮੇਰੇ ਨਾਂ ਦੇ ਸਪੈਲਿੰਗ ਗਲਤ ਨਾ ਕਰ ਦਿਓ।
ਉਹ ਤਾਂ ਠੀਕ ਆ।
ਪੜ੍ਹ ਲੈ ਸਪੈਲਿੰਗ ਤੇ।
ਉਹ ਸ਼ਬਦ।
ਸ਼ਬਦ ਆ ਇਹ ਪੰਜਾਬੀ ਚ, ਇਦਾਂ ਜਿਹਾ ਹਿਸਾਬ।
ਦੀਦੀ ਰਹਿੰਦੀ ਆ ਹਲੇ ਆਪਣੀ, ਦੇਖੀ ਕਿਆ ਕਰੇ ਬਸ।
ਦੀਦੀ ਦਾ ਚੱਲ ਹੁਣ।
ਇੱਧਰ ਪਈ ਆ। ਕਿਆ ਕਰੇ। ਹੋਏ ਹੋਏ, ਉਹ ਦੇਖੋ ਦੇਖੋ ਕਹਾਂ।
ਕਿਆ ਕਹਿੰਦੀ ਆ?
ਓਏ ਮੱਛਰ ਮੱਛਰ।
ਮੱਛ।
ਚੱਪਲਾਂ ਦੇਖ ਲਓ।
ਕੱਪੜਾ ਮੇਰੀਆਂ ਉਤਰਵਾ ਕੇ ਦੇਖ ਲਿਓ।
ਮੈਂ ਉਹ ਬਾਅਦ ਚ ਲਵਾਉਂਗੀ।
ਚੱਲ ਹੁਣ ਕਿਆ ਕਰਾਂ, ਟਾਈਮ ਨਾਲ ਤੁਸੀਂ ਵੀ ਉਹੀ ਦੇਖਦੇ ਵੀ ਪਹਿਲਾਂ ਜਿਨ੍ਹਾਂ ਨੇ ਜਾਣਾ ਆਪਣਾ ਲੰਘ ਜਵੇ।
ਹਾਂ, ਹੁਣ ਬਣੀ ਨਾ ਗੱਲ, ਐਨ ਲਾਈਟਾਂ ਲੂਟਾਂ ਜਗ ਗਈਆਂ।
ਦੂਰ ਤੇ ਵਿਆਹ ਵਾਲਾ ਘਰ ਆ।
ਹੁਣ ਦੇਖੂਗਾ ਵਿਆਹ ਵਾਲਾ ਘਰ, ਹੁਣ ਤਾਂ ਗੇਟ ਪਰ ਵੀ ਬਾਹਰ ਲਿਖਤਾ ਵਿਆਹ ਵਾਲਾ ਘਰ।
ਚਲੋ ਠੀਕ ਹੈ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆਂ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਰੱਖੇ ਦੂਰ। ਸਭ ਦੇ ਘਰਾਂ ਦੇ ਵਿੱਚ ਏਦਾਂ ਖੁਸ਼ੀਆਂ ਦੇ ਦਿਨ ਆਉਂਦੇ ਰਹਿਣ। ਓਕੇ ਜੀ।